ਸਰਕਾਰ ਭਾਜਪਾ ਆਪਣੀ ਹਰਿਆਣੇ ਦੀ ਬਾਰਡਰ ਖੋਲ੍ਹ ਦੇਵੇ, ਠੱਕ ਦੇ ਕੇ ਕਿਸਾਨ ਪਹੁੰਚਣਗੇ ਜੀ ਦਿੱਲੀ। ਖੋਲ੍ਹ ਦੇਣ ਬਾਰਡਰ, ਕੀ ਡਰ ਹੈ ਇਹਨਾਂ ਨੂੰ? ਸਰਕਾਰ ਦੁਬਾਰਾ ਭਾਜਪਾ ਦੀ ਆਈ ਵੀ ਹੈ, ਮੋਦੀ ਸਾਹਿਬ ਫੇਰ ਪ੍ਰਧਾਨ ਮੰਤਰੀ ਬਣ ਗਏ ਨੇ, ਖੋਲ੍ਹ ਦੇਣ, ਨਹੀਂ ਬੈਠ ਕੇ ਗੱਲ ਕਰ ਲੈਣ ਆਪਣੀ। ਇਹ ਪ੍ਰਧਾਨ ਜੀ ਨੂੰ ਸਾਨੂੰ ਤਾਂ ਖਾਣਾ ਪੀਣਾ ਵੀ ਚੰਗਾ ਨਹੀਂ ਲੱਗਦਾ ਹੈਗਾ ਜੀ, ਜੋ ਕਿ ਰੋਟੀ ਆ ਜੇ ਮੈਂ ਸਵੇਰ ਦੀ ਖਾਧੀ ਨਹੀਂ ਹੈਗੀ, ਬੜਾ ਦੁੱਖ ਹੁੰਦਾ ਉਹਨਾਂ ਦੀ ਸਿਹਤ ਨੂੰ ਦੇਖ ਕੇ। 45 ਦਿਨ ਹੋ ਗਏ, ਕਹਿਣਾ ਬੜਾ ਸੌਖਾ, ਸਾਨੂੰ ਇੱਕ ਟਾਈਮ ਰੋਟੀ ਨਾ ਮਿਲੇ ਨਾ, ਜਿਹੜਾ ਮਨ ਹੈ ਉਹ ਬੰਦੇ ਦਾ ਕਹਿੰਦਾ ਰੋਟੀ ਨਹੀਂ ਮਿਲੀ ਹੈਗੀ, ਤੜਫਦਾ। ਜਿਹਨਾਂ ਵਿੱਚ 45 ਕਿਹਦੇ ਖਾਤਰ ਨੇ ਉਹ, ਪਰ ਕੋਈ ਇਹਨਾਂ ਨੂੰ ਕਹਿ ਨਹੀਂ ਸਕਦਾ ਹੈਗਾ। ਹੁਣ ਜਿੱਕਣਾ ਦੂਏ ਸਾਰੇ ਹੈਗੇ ਤੇ ਆਪਣੇ ਆਗੂ ਤੇ ਉਹਨਾਂ ਨੂੰ ਹਰ ਕੋਈ ਕਹੀ ਜਾਂਦਾ ਸਾਡੇ ਕੋਲ, ਉਹਦੇ ਜਿਹੇ ਵਿਕ ਕੇ ਆ ਗਏ, ਉਹਦਾ ਵਿਕ ਕੇ ਆ ਗਏ, ਉਹ ਲੋਕਾਂ ਦੀ ਗੱਲ ਦਾ ਜਵਾਬ ਦੇਣ। ਉਹ ਪ੍ਰਧਾਨ ਜੀ ਨੇ ਇਹ ਦਾਗ ਜਿਹਾ ਧੋਤਾ, ਕੋਈ ਕਹਿ ਨਹੀਂ ਸਕਦਾ। 1 ਅਰਬ 40 ਕਰੋੜ ਚੋਂ ਇਕੱਲੇ ਨਿੱਤਰੇ ਆ ਉਹ ਜਿਹੜੇ ਮਰਨ ਵਰਤ ਕਹਿਣਾ ਸੌਖਾ ਜੀ, ਬੈਠਣਾ ਬੜਾ ਔਖਾ। ਕਈ ਲੋਕ ਤੇ ਜਿਹੜੀਆਂ ਮਾਵਾਂ ਧੀਆਂ ਲਾਹੇ ਮਾਵਾਂ ਦੇ ਪੁੱਤ ਮਰਾ ਦਿੰਦੇ ਆ, ਪਰ ਪ੍ਰਧਾਨ ਜੀ ਨੂੰ ਬੜਾ ਇਹ ਗੱਲ ਦਾ ਦੁੱਖ ਹੁੰਦਾ ਤਾਂ ਕਹਿੰਦੇ ਅਸੀਂ ਕਿਸੇ ਦੇ ਮਾਵਾਂ ਦੇ ਪੁੱਤ ਨਹੀਂ ਮਰਾਉਣੇ, ਅਸੀਂ ਖੁਦ ਮਰਾਂਗੇ, ਅਸੀਂ ਆਗੂ ਬਣੇ ਹੋਏ ਆ। ਇਸ ਲਈ ਪ੍ਰਧਾਨ ਜੀ ਨੇ ਫੈਸਲਾ ਸਖਤ ਲਿੱਤਾ ਤਾ ਜੀ। ਇਹ ਤਾਂ ਹੁਣ ਸਰਕਾਰ ਨੇ ਸੋਚਣਾ ਵੀ ਭਾਈ ਜੋ ਮੰਗਾਂ ਕਿਰਪਾ ਕਰਕੇ ਤੁਸੀਂ ਮੰਨ ਲਓ। ਜਿੱਕਣਾ ਆਪਣਾ ਪਹਿਲਾਂ ਪੰਜਾਬ ਦੀ ਮੰਗ ਉੱਠੀ ਤੀ ਨਾ, ਜਦ ਸਾਰਾ ਹੀ ਦੇਸ਼ ਇਕੱਠਾ ਹੋ ਗਿਆ ਤਾਂ ਇੱਕ ਪਾਸੇ ਪਾਕਿਸਤਾਨ ਇੱਕ ਪਾਸੇ ਭਾਰਤ, ਅਲੱਗ ਸੂਬੇ ਦੀ ਮੰਗ ਤੀ, ਉਹ ਦਰਸ਼ਨ ਸਿੰਘ ਫੇਰੂਮਾਨ ਹੋਏ ਤੇ ਉਹਨਾਂ ਨੇ 74 ਦਿਨ ਮਰਨ ਵਰਤ ਚੱਲਿਆ ਤਾ ਜੀ। ਉਹ ਸ਼ਹੀਦੀ ਦੇ ਬਾਅਦ ਪੰਜਾਬ ਨੂੰ ਅਲੱਗ ਕੀਤਾ ਗਿਆ ਤਾਂ ਅਲੱਗ ਸੂਬਾ ਬਣਾਇਆ ਤਾਂ ਫੇਰ ਉਹ ਪਹਿਲਾਂ ਸਰਕਾਰ ਮੰਨੀ ਨਹੀਂ ਤੀ ਹੈਗੀ।
ਜੀ।
ਦਰਸ਼ਨ ਸਿੰਘ ਫੇਰੂਮਾਨ ਨੇ 74 ਦਿਨ ਮਰਨ ਵਰਤ ਚੱਲਿਆ ਤਾਂ ਫੇਰ ਪੰਜਾਬੀ ਸੂਬਾ ਸਾਡਾ ਬਣਿਆ ਤਾਂ ਵੱਡੀ ਕੁਰਬਾਨੀ ਆ ਉਸ ਦੀ।
ਪ੍ਰਧਾਨ ਸਾਹਿਬ ਅੜੇ ਹੋਏ ਨੇ, ਕਿਸਾਨ ਅੜੇ ਹੋਏ ਨੇ, ਲੱਗਦਾ ਹੈ ਕਿ ਫਿਰ ਪੰਜਾਬ ਅੱਗੇ ਸਰਕਾਰ ਸਿਰ ਝੁਕਾਏਗੀ?
ਦੇਖੋ ਗੱਲ ਪਤਾ ਕਿਆ ਜੀ, ਇਹ ਪੰਜਾਬ ਨੇ ਤਾਂ ਪਹਿਲਾਂ ਵੀ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ। ਪੂਰੇ ਭਾਰਤ ਦੇ 90% ਕੁਰਬਾਨੀਆਂ ਪੰਜਾਬ ਦੀਆਂ ਨੇ। ਇਹ ਆਉਣ ਵਾਲਾ ਜਿਹੜਾ ਸਮਾਂ ਉਹ ਵੀ ਸੋਚ ਰਹੇ ਆ ਸਾਰੇ ਲੀਡਰ, ਇਹੋ ਜਿਹੀ ਗੱਲ ਨਹੀਂ ਗੀ, ਪੂਰੇ ਭਾਰਤ ਦੇ ਲੀਡਰ ਵੀ ਸੋਚ ਰਹੇ ਆ ਗੱਲ ਵੀ ਅਸੀਂ ਵੀ ਆਪਣੇ ਲੇਵਲ 'ਤੇ ਇੱਕ ਅੰਦੋਲਨ ਖੜ੍ਹੇ ਕਰੀਏ, ਪੂਰੇ ਦੇਸ਼ ਵਿੱਚ ਅੰਦੋਲਨ ਹੋਵੇ। ਇਹ ਕੋਈ ਖਾਸ ਗੱਲ ਜੇ ਪੂਰੇ ਲੋਕ ਚੱਲ ਪੈਣਗੇ, ਕੁਰਬਾਨੀਆਂ ਦੇਖੋ ਦੇਣੀਆਂ ਪੈਂਦੀਆਂ, ਇਹ ਗੱਲ ਤਾਂ ਨਹੀਂ ਹੈ ਕੁਰਬਾਨੀਆਂ ਦੇ ਬਗੈਰ ਕੋਈ ਵੀ ਗੱਲ ਨਹੀਂ ਮਸਲਾ ਹੱਲ ਹੁੰਦਾ ਹੈਗਾ। ਜੇ ਕਹੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਵੀ ਇਹ ਵੀ ਸਾਡੇ ਨੇ, ਕੋਈ ਬਾਹਰ ਤੇ ਤਾਂ ਹੈਗੇ ਨਹੀਂ, ਵੀ ਇਹ ਭਾਈ ਆਪਾਂ ਬੈਠ ਕੇ ਮਸਲਾ ਹੱਲ ਕਰ ਲੈਂਦੇ ਹਾਂ ਤਾਂ ਜਲਦੀ ਇਹ ਮਸਲਾ ਹੱਲ ਹੋ ਜਾਊਗਾ। ਪਰ ਜਿੰਨਾ ਚਿਰ ਇਹ ਅੰਦੋਲਨ ਜਿੱਤਿਆ ਨਹੀਂ ਜਾਂਦਾ, ਕੋਈ ਅੰਦੋਲਨ ਇਹ ਬੰਦ ਨਹੀਂ ਹੋਣਾ ਹੈਗਾ। ਜੋ ਭਾਜਪਾ ਸਰਕਾਰ ਆ ਆਪਣੀ ਮੋਦੀ ਸਾਹਿਬ ਦੀ, ਇਹ ਕਹਿ ਰਹੀ ਹੈ ਤਾਂ ਜੀ ਇਕੱਲੇ ਪੰਜਾਬ ਦਾ ਅੰਦੋਲਨ। ਹਰਿਆਣੇ ਵਿੱਚ ਮੈਂ ਕਾਫੀ ਯਾਰ ਘੁੰਮ ਕੇ ਆਇਆ, ਉੱਥੇ ਦੇਖਿਆ ਜੇ ਅੰਦੋਲਨ ਇਹ ਸਾਰੇ ਦੇਸ਼ ਦੇ ਵਿੱਚ ਚੱਲਿਆ ਜਾਵੇ, ਹਰ ਇੱਕ ਸਟੇਟ ਦਾ ਲੀਡਰ ਆ ਜੋ ਕਹਿੰਦਾ ਮੈਂ ਸਟੇਟ ਦਾ ਲੀਡਰ ਹਾਂ, ਜਿੱਕਣਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਪੰਜਾਬ ਦੇ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ, ਇਸੇ ਤਰ੍ਹਾਂ ਉਹ ਸਟੇਟਾਂ ਨੇ, ਸਾਰੀਆਂ ਸਟੇਟਾਂ ਆਪਣੇ ਆਪਣੇ ਬਲ ਬੂਤੇ ਉੱਤੇ ਅੰਦੋਲਨ ਸ਼ੁਰੂ ਕਰਨ, ਮੈਂ ਕਹਿੰਦਾ ਮਸਲਾ ਇਹ ਬਹੁਤ ਜਲਦ ਹੱਲ ਹੋਣਾ। ਜਿੰਨਾ ਅੰਦੋਲਨ ਸਰਕਾਰ ਲੰਬਾ ਚਲਾਊਗੀ, ਓਨਾ ਜ਼ਿਆਦਾ ਲੋਕਾਂ ਦੇ ਦਿਮਾਗ 'ਚ ਗੱਲ ਆਈ ਜਾਣੀ ਹੈ। ਜਿੱਕਣਾ ਪਹਿਲਾਂ 13 ਮਹੀਨੇ ਬੈਠੇ ਰਹੇ, ਬਾਅਦ 'ਚ ਸਰਕਾਰ ਨੂੰ ਝੁਕਣਾ ਪਿਆ ਨਾ, ਫਿਰ ਉਹਦੀ ਗੱਲ ਕਿਆ ਬਣੀ ਹੈ। ਜੇ ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਹੀ ਇਹ ਗੱਲ ਨੂੰ ਮੰਨ ਲੈਂਦੇ ਨਾ, 700 ਸ਼ਹੀਦ ਨਾ ਹੁੰਦਾ। ਗੱਲ ਤਾਂ ਦਰਦ ਦਾ ਪ੍ਰਧਾਨ ਜੀ ਨੂੰ ਇਹ ਹੈ, ਡੱਲੇਵਾਲ ਸਾਹਿਬ ਨੂੰ, 7 ਲੱਖ ਕਿਸਾਨ ਖੁਦਕੁਸ਼ੀ ਕਰ।
ਬਹੁਤ ਸਾਰੀਆਂ ਚਰਚਾਵਾਂ ਵਿੱਚ ਇਹ ਵੀ ਹੋਈਆਂ ਸੀਗੀਆਂ, ਕਹਿੰਦੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਕਹਿੰਦੇ ਧਰਨਾ ਵੀ ਖਤਮ ਹੋ ਜਾਣਾ।
ਨਹੀਂ ਨਹੀਂ, ਬਿਲਕੁਲ ਨਹੀਂ ਹੋਣਾ ਜੀ ਧਰਨਾ। ਇਹ ਭੁਲੇਖੇ ਕੱਢ ਦੇਣ ਸਾਰੀਆਂ ਗੱਲਾਂ 'ਚੋਂ।
ਮਤਲਬ ਭੁਲੇਖਾ ਇਹ ਸਾਰਿਆਂ ਦਾ।
ਭੁਲੇਖਾ ਜੀ, ਭੁਲੇਖਾ, ਬਿਲਕੁਲ ਭੁਲੇਖਾ। ਉੱਥੇ ਤਾਂ ਲਿਸਟਾਂ ਬਣੀਆਂ ਪਈਆਂ ਜੀ, ਉੱਥੇ ਲਿਸਟਾਂ ਬਣੀਆਂ ਪਈਆਂ ਬੜੇ ਬੜੇ ਆਗੂਆਂ ਦੀਆਂ, ਵੱਡੇ ਆਗੂਆਂ ਦੀਆਂ, ਉਹ ਸਾਰੇ ਨਾਮ ਲਿਖਾਈ ਬੈਠੇ ਆ ਆਪਣਾ ਵੀ ਉਹਦੇ ਬਾਅਦ ਅਸੀਂ ਆਉਂਗੇ, ਉਸੇ ਬਾਅਦ ਅਸੀਂ ਆਉਂਗੇ, ਨਾਮ ਲਿਖਾਏ ਵੇ ਉੱਥੇ ਤਾਂ। ਆਮ ਲੋਕ ਵੀ ਲਿਖਾ ਰਹੇ ਆ, ਆਮ ਲੋਕ ਵੀ ਲਿਖਾ ਰਹੇ ਆ ਉੱਥੇ ਦਾ ਨਾਮ, ਉੱਥੇ ਲਿਸਟਾਂ ਬਣੀਆਂ ਪਈਆਂ। ਇਹ ਧਰਨਾ ਜਿਹੜਾ ਇਹ ਜਾਰੀ ਰਹਿਣਾ ਜਿੰਨਾ ਚਿਰ ਸਾਡੀ ਲੜਾਈ ਜਿੱਤੀ ਨਹੀਂ ਜਾਂਦੀ ਹੈਗੀ, ਇਹ ਧਰਨਾ ਇੱਕਣ ਹੀ ਜਾਰੀ ਰਹੂਗਾ। ਇਹ ਕੋਈ ਭੁਲੇਖਾ ਕੱਢਦੇ ਮਨ ਵਿੱਚ ਕਿ ਇਹ ਕਿੰਨੀ ਪਰਸੈਂਟ ਵੱਧ ਚੁੱਕੀ ਹੈ ਡੀਜ਼ਲ ਦਾ, ਪੈਟਰੋਲ ਦਾ, ਸਪਰੇਹਾਂ ਦਾ, ਰੇਹ ਦਾ। ਜੋ ਕਿਸਾਨ ਦਾ ਕਹਿੰਦੇ ਕਿਸਾਨ ਦੇ ਸਿਰ ਕਰਜ਼ਾ ਕਾਹਤੇ ਇੰਨਾ ਚੜ੍ਹ ਰਿਹਾ, ਜਦ ਉਹਨੂੰ ਭਾਅ ਤਾਂ ਮਿਲਣਾ ਨਹੀਂ ਹੈਗਾ ਜੀ ਕਿਸਾਨ ਨੂੰ। ਜੋ ਰੇਟ ਆ ਫਸਲ ਦਾ, ਉਹ ਜਿੰਨੀ ਲਾਗਤ ਆਉਂਦੀ ਹੈ ਉਹਦੇ ਨਾਲੋਂ ਵੀ ਘੱਟ ਆ ਰੇਟ। ਸਾਡੀ ਮੰਗ ਇਹ ਹੈ ਨਾ ਵੀ MSP guarantee ਕਾਨੂੰਨ ਬਣਾਓ।
ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਤੁਹਾਡੇ ਸਾਹਮਣੇ ਹੈ ਜੀ, ਉਹ ਦੁਖੀ ਹੈ ਜਿਹੜਾ ਬੰਦਾ, ਉਹ ਅੰਦਰ ਤੇ ਦੁਖੀ ਆ, ਅੰਦਰ ਤੇ ਟੁੱਟ ਚੁੱਕਿਆ ਉਹ ਫਿਰ ਇਸੀ ਰਾਹ ਪੈ ਰਹੇ ਜੀ।
ਜੀ।
7 ਲੱਖ ਕਿਸਾਨ ਨੇ ਪੂਰੇ ਭਾਰਤ ਨੇ ਖੁਦਕੁਸ਼ੀ ਕੀਤੀ ਹੈ ਨਾ। ਹਾਏ ਸਰਕਾਰ ਨੇ ਅੰਕੜੇ ਪੇਸ਼ ਨਹੀਂ ਕਰੇ ਹੈਗੇ ਮੁੜ ਕੇ। ਜਿੱਦਣ ਦੀ ਇਹ ਭਾਜਪਾ ਸਰਕਾਰ ਸਾਡੇ ਦੇਸ਼ ਵਿੱਚ ਬਣੀ ਹੈ, ਇਹਨਾਂ ਨੇ ਅੰਕੜੇ ਨਹੀਂ ਸਹੀ ਲੋਕਾਂ ਨੂੰ ਦੱਸੇ ਹੈਗੇ। ਪਹਿਲਾਂ ਅੰਕੜੇ ਸਹੀ ਦੱਸੇ ਕਰਦੇ ਹੁੰਦੇ ਤੇ ਵੀ ਕੀ ਕਾਰਨ ਆ, ਕਾਹਤੇ ਇਹ ਦੇ ਖੁਦਕੁਸ਼ੀ ਕਰ ਰਹੇ ਆ। ਕਾਰਨ ਤਾਂ ਉਹਦਾ ਸਾਰਾ ਆਪਣਾ ਲੈ ਕੇ ਭਾਅ ਨੂੰ ਹੀ ਹੈ ਨਾ।
ਬੀਜੇਪੀ ਨੇ ਜਥੇਦਾਰ ਸਾਹਿਬ ਨੂੰ ਜਿਹੜੀ ਕਿ ਚਿੱਠੀ ਲਿਖੀ, ਉਹ ਕਹਿੰਦੇ ਕਿ ਸਾਡੇ ਤਾਂ ਕਿਸਾਨਾਂ ਦੇ ਲਈ ਦਰਵਾਜ਼ੇ ਖੁੱਲੇ ਨੇ।
ਬੁਲਾਉਣ ਕਿਸਾਨਾਂ ਨੂੰ, ਕਿਹਨੇ ਕਹੀ ਜੀ ਇਹ ਗੱਲ? ਇਹ ਸਾਨੂੰ ਤਾਂ ਪਤਾ ਨਹੀਂ ਹੈਗਾ ਕਿਹਨੇ ਕਹੀ ਹੈ।
ਬੀਜੇਪੀ ਦੇ ਕੱਲ ਕਿਸਾਨ ਵਿੰਗ ਜਥੇਦਾਰ ਦੇ ਨਾਲ ਮੀਟਿੰਗ ਕਰਨ ਗਏ, ਮਾਫ ਕਰਨਾ, ਚਿੱਠੀ ਲਿਖੀ ਉਹਨਾਂ ਦੇ ਵੱਲੋਂ ਲਿਖੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਡੱਲੇਵਾਲ ਸਾਹਿਬ ਦੇ ਵੱਲੋਂ ਜੋ ਮਰਨ ਵਰਤ ਰੱਖਿਆ ਗਿਆ ਉਸ ਨੂੰ ਤੁੜਾਇਆ ਜਾਵੇ।
ਨਹੀਂ, ਦੇਖੋ ਮੀਟਿੰਗ ਤਾਂ ਕਰਨ ਪਹਿਲਾਂ ਬੈਠ ਕੇ, ਜਿਹੜੇ ਸਾਡੇ ਮੰਗਾਂ ਨੇ ਉਹਨਾਂ ਪਰ ਤਾਂ ਪਹਿਲਾਂ ਆ ਜਾਣ, ਉਹ ਬੈਠ ਕੇ ਗੱਲ ਤਾਂ ਕਰਨ ਨਾ ਉਹ ਵੀ ਆਓ ਭਾਈ।
ਜੀ।
ਜਥੇਦਾਰ ਸਾਹਿਬ ਕੋਲ ਤਾਂ ਚਲੇ ਗਏ ਇਹ ਕਹਿਣ, ਪਰ ਕਿਸਾਨਾਂ ਨੂੰ ਨਹੀਂ ਕਹਿ ਰਹੇ ਹੈਗੇ ਵੀ ਆਓ ਤੁਹਾਨੂੰ ਅਸੀਂ ਸਮਾਂ ਦੇ ਦਿੱਤਾ, ਚਾਹੇ ਹੁਣ ਸਮਾਂ ਦੇ ਦੇਣ ਕਿਸਾਨਾਂ ਨੂੰ ਤਾਂ ਜੀ। ਕਿਸਾਨ ਫਟਾਫਟ ਜਾਣਗੇ ਦਿੱਲੀ, ਦੂਰ ਥੋੜ੍ਹੋ ਹੈ, ਚਾਹੇ ਚੰਡੀਗੜ੍ਹ ਆ ਜਾਣ ਜਾਂ ਖਨੌਰੀ ਬਾਰਡਰ ਆ ਜਾਣ, ਉੱਥੇ ਬੈਠ ਕੇ ਕਰ ਲੈਣ ਗੱਲ। ਪਰਲੇ ਪਾਸੇ ਇਹਨਾਂ ਦੀ ਫੋਰਸ ਲੱਗੀ ਉਹ ਹੈ, ਕਿਸਾਨ ਉੱਥੇ ਬੈਠ ਕੇ ਮੀਟਿੰਗ ਕਰ ਲੈਣਗੇ। ਜਿਹੜਾ ਅੰਨਦਾਤਾ ਹੈ, ਢਿੱਡ ਭਰ ਰਿਹਾ ਪੂਰੇ ਦੇਸ਼ ਦਾ, ਇਹਨਾਂ ਨੂੰ ਭੁਲੇਖਾ ਹੈ।
ਜੀ।
ਮੈਂ ਤਾਂ ਕਿਸਾਨਾਂ ਨੂੰ ਇਹ ਕਹਿਣਾ, ਭਾਰਤ ਦਿਆਂ ਨੂੰ, ਕਿ ਭਾਈ ਇੱਕ ਗੱਲਾਂ ਆਪਣਾ ਅਨਾਜ ਬੀਜਣਾ ਬੰਦ ਕਰ ਦਿਓ, ਇਹਨਾਂ ਦੀ ਸੁਰਤ ਟਿਕਾਣੇ ਆ ਜਾਊਗੀ। ਇਹ ਭੁਲੇਖਾ ਛੱਡ ਦੇਣ ਇਹ ਵੀ ਹਾਂ ਇਹ ਸਾਡਾ ਅਸੀਂ ਸਾਰ ਲਊਗੀ, ਸਾਡੇ ਕੋਲ ਤਾਂ ਹੈਗਾ ਭੰਡਾਰ ਨੇ, ਭੰਡਾਰ ਹੈ, ਕੋਈ ਭੰਡਾਰ ਨਹੀਂ ਰਹਿਣਾ ਹੈਗਾ। ਸਮਾਂ ਤੇ ਇਹ ਲੋਕਾਂ ਨੂੰ ਨਾ, ਸਾਡੇ ਜਿਹੜੇ ਭਾਰਤ ਦੇ ਲੋਕ ਆ ਉਹਨਾਂ ਨੂੰ ਮੰਗਤੇ ਬਣਾਉਂਦੇ ਆ ਇਹ ਫਰੀ ਦੇ ਕੇ। ਫਰੀ ਦਾ ਕਿਆ ਮਤਲਬ ਹੈ ਜੀ? ਉਹਦੇ ਪਰ ਆਪਾਂ ਖਰਚਾ ਕਰ ਰਹੇ ਹਾਂ, ਖਰਚਾ ਹੋ ਰਿਹਾ ਨਾ, ਉਹਨੂੰ ਪੈਸੇ ਦਾ ਚੀਜ਼ ਦਾ, ਉਹਨੂੰ ਹਰ ਇੱਕ ਚੀਜ਼ ਪੈਸੇ ਦੀ ਦੇਣੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 1 ਮਹੀਨਾ 15 ਦਿਨ ਹੋ ਚੁੱਕੇ ਨੇ ਤੇ ਉੱਥੇ ਹੀ ਭੁੱਖ ਹੜਤਾਲ ਕਾਰਨ ਉਹਨਾਂ ਦੀ ਸਿਹਤ ਹੋਰ ਡਾਊਨ ਹੋ ਗਈ ਹੈ। ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਚਿੰਤਤ ਨੇ। ਸਾਰਿਆਂ ਨਾਲੋਂ ਵੱਡਾ ਸਵਾਲ ਇਹ ਬਣਿਆ ਹੋਇਆ ਹੈ ਕਿ ਉੱਥੇ ਹੀ ਕੀ ਕਿਸਾਨਾਂ ਦੇ ਮਸਲੇ ਹੱਲ ਹੋਣਗੇ ਜਾਂ ਨਹੀਂ। ਦੂਜੇ ਪਾਸੇ ਅੱਜ ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਿਹੜੇ ਕਿ ਗੁਰਦੀਪ ਸਿੰਘ ਕੋਟਲਾ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਜਿਸ ਤਰ੍ਹਾਂ ਮੈਂ ਕਿਹਾ ਜੀ, ਅੱਜ 1 ਮਹੀਨਾ 15 ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਭੁੱਖ ਹੜਤਾਲ ਤੇ, ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਦੇ ਮਸਲੇ ਹੱਲ ਹੋਣਗੇ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ, ਤੁਹਾਡੇ Daak Channel ਦਾ, ਜਿਨ੍ਹਾਂ ਨੇ ਇੱਥੇ ਬੁਲਾ ਕੇ ਸਾਨੂੰ ਇੱਕ ਮਾਣ ਬਖਸ਼ਿਆ ਆਪਣੇ ਸਟੂਡੀਓ ਦੇ ਵਿੱਚ, ਜੋ ਕਿ ਸਾਡੀ ਗੱਲਬਾਤ ਹੈ ਪੂਰੀ ਦੁਨੀਆ ਦੇ ਵਿੱਚ ਇਹ ਜਾਣੀ ਹੈ, ਘਰ ਘਰ ਤੱਕ ਇਹ ਗੱਲਬਾਤ ਜਾਣੀ ਹੈ। ਹਰ ਇੱਕ ਦੇ ਅੱਜ ਕੱਲ੍ਹ ਮੋਬਾਇਲ ਜੋ ਜੇਬ ਦੇ ਵਿੱਚ ਹੀ ਰਹਿੰਦਾ ਹੈ। ਜਿਹੜੀ ਗੱਲ ਆਪਣੀ ਚੱਲ ਰਹੀ ਹੈ ਪ੍ਰਧਾਨ ਜੀ ਦੇ ਮਰਨ ਵਰਤ ਨੂੰ ਲੈ ਕੇ, ਜੋ ਕਿ ਅੱਜ 45ਵੇਂ ਦਿਨ ਵਿੱਚ ਦਾਖਲ ਹੋ ਚੁੱਕੇ ਆ ਪ੍ਰਧਾਨ ਜੀ ਦਾ ਮਰਨ ਵਰਤ, ਸਾਨੂੰ ਬੜੀ ਚਿੰਤਾ ਉਹਨਾਂ ਦੀ ਇਹ ਗੱਲ ਦੀ ਵੱਢ ਵੱਢ ਕੇ ਖਾ ਰਹੀ ਆ। ਬਾਜੀ ਗੱਲ ਤਾਂ ਰਾਤ ਨੂੰ ਨੀਂਦਰ ਵੀ ਨਹੀਂ ਆਉਂਦੀ ਹੈਗੀ, ਭੁੱਖ ਵੀ ਨਹੀਂ ਲੱਗਦੀ ਹੈਗੀ ਕਿ ਪ੍ਰਧਾਨ ਜੀ 45 ਦਿਨ ਹੋ ਗਏ, ਜੋ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਗੱਲ ਵੀ ਅੱਜ ਤੱਕ ਉਹਨਾਂ ਨੇ ਪ੍ਰਧਾਨ ਜੀ ਬਾਰੇ ਨਹੀਂ ਕੀਤੀ ਹੈਗੀ। ਇਹ ਉਹੀ ਦੱਸ ਸਕਦੇ ਨੇ ਪ੍ਰਧਾਨ ਮੰਤਰੀ ਜੀ ਵੀ ਕੀ ਗੱਲ ਹੈ, ਕਿਉਂ ਨਹੀਂ ਤੁਸੀਂ ਕਿਸਾਨਾਂ ਦੀ ਗੱਲ ਨੂੰ ਸੁਣ ਰਹੇ ਹੈਗੇ। ਇੱਕ ਵੱਡਾ ਆਗੂ ਆ ਜੋ ਕਿ ਅੱਜ ਦੇਸ਼ ਦਾ ਹੀ ਮੈਂ ਤਾਂ ਆਗੂ ਕਹੂੰਗਾ, ਜੋ ਕਿ 1 ਅਰਬ 40 ਕਰੋੜ ਆਬਾਦੀ ਆ ਆਪਣੀ, ਜੋ ਕਿ ਉਹੀ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਬੜੀ ਚਿੰਤਾ ਤੀ ਉਹਨਾਂ ਨੂੰ। ਅਤੇ ਜਦ ਅਸੀਂ ਪਹਿਲਾਂ ਦਿੱਲੀ ਬੈਠੇ ਤੇ 26 ਨਵੰਬਰ 2020 ਸੰਨ 'ਚ ਗਏ ਅਤੇ ਉਹਦੇ ਬਾਅਦ ਉੱਥੇ ਜਥੇਬੰਦੀਆਂ ਨੇ ਆਪਣਾ ਫੈਸਲਾ ਲਿੱਤਾ ਦਾ ਵਾਪਸ ਆਉਣ ਦਾ, ਕਾਲੇ ਕਾਨੂੰਨ ਰੱਦ ਕਰਾ ਕੇ। ਅਤੇ ਉਹ ਜਥੇਬੰਦੀਆਂ ਕਹਿਣ ਲੱਗੀਆਂ ਤੀਆਂ ਭਾਰਤ ਦੀਆਂ ਕਿ ਤੁਸੀਂ ਜੋ ਸਾਡੇ ਕੋਲ ਵਾਅਦੇ ਕੀਤੇ ਤੇ MSP ਕਾਨੂੰਨ ਨੂੰ ਲੈ ਕੇ ਤੁਸੀਂ ਉਹਦੇ 'ਤੇ ਖਰੇ ਨਹੀਂ ਉਤਰ ਰਹੇ ਹੈਗੇ। ਪ੍ਰਧਾਨ ਜੀ ਨੇ ਬੜਾ ਉੱਥੇ ਜ਼ੋਰ ਲਾਇਆ ਤਾ ਸਾਰੀ ਜਥੇਬੰਦੀਆਂ ਨੂੰ ਕਿ ਭਾਈ ਆਪਾਂ ਜੇ ਆਪਾਂ ਮਹੀਨਾ ਕੁ ਇੱਥੇ ਬੈਠ ਜਾਈਏ, ਸਰਕਾਰ ਬਿਲਕੁਲ ਆਪਣੀ ਗੱਲ ਮੰਨੂਗੀ। ਅਤੇ ਉਹ ਜਥੇਬੰਦੀਆਂ ਦੀ ਆਪਣੀ ਸਮਝ ਤੀ, ਉਹਨਾਂ ਦੀ ਆਪਣੀ ਸੋਚ ਤੀ, ਜੋ ਉਹਨਾਂ ਨੇ ਪਿੱਛੇ ਮੁੜਨ ਦਾ ਫੈਸਲਾ ਲਿੱਤਾ। ਉਹ ਜਥੇਬੰਦੀਆਂ ਜੋ ਕਿ ਪੂਰੇ ਭਾਰਤ ਵਿੱਚ ਤੀਆਂ, ਉਹ ਨਿਰਾਸ਼ਾ ਉਹਨਾਂ ਦੇ ਵਿੱਚ ਵੱਡੀ ਆਈ ਤੀ ਕਿ ਅਸੀਂ ਇਹਨਾਂ ਨਾਲ ਤਾਂ ਹੀ ਜੁੜੇ ਤੇ ਇੱਥੇ ਆ ਕੇ ਜੇ MSP guarantee ਕਾਨੂੰਨ ਬਣਾਉਣਗੇ। ਪ੍ਰਧਾਨ ਜੀ ਵਾਰ-ਵਾਰ ਸੋਚੀ ਜਾਂਦੇ ਤੇ ਬੜਾ ਚਿੰਤਾ ਕਰਦੇ ਤੇ ਇਹ ਗੱਲ ਨੂੰ ਲੈ ਕੇ ਵੀ ਹੁਣ ਕੀ ਕੀਤਾ ਜਾਵੇ। ਚਲੋ ਸਭ ਦੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈਗੀ। ਉਹਦੇ ਬਾਅਦ ਫਿਰ ਜਦ ਸਰਕਾਰ ਦਾ ਸਮਾਪਤ ਸਮਾਂ ਆਇਆ, ਤੇ ਫਿਰ ਦੁਬਾਰਾ ਪ੍ਰਧਾਨ ਜੀ ਨੇ ਜਥੇਬੰਦੀਆਂ ਨਾਲ ਸਾਰੀਆਂ ਨਾਲ, ਜੋ ਕਿ ਗੈਰ ਸਿਆਸੀ ਰਾਜਨੀਤਿਕ ਨੇ, ਜਿਹਨਾਂ ਸਿਆਸਤ ਨਾਲ ਕੋਈ ਸੰਬੰਧ ਨਹੀਂ ਹੈਗਾ, ਉਹ ਇਕੱਠੀਆਂ ਕਰੀਆਂ ਜਥੇਬੰਦੀਆਂ ਸਾਰੀਆਂ, ਉਹਨਾਂ ਨਾਲ ਵਿਚਾਰ ਚਰਚਾ ਕੀਤੀ ਕਿ ਆਪਾਂ ਨੇ ਹੁਣ ਕੀ ਕੀਤਾ ਜਾਵੇ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ, ਕਹਿੰਦੇ ਆਪਾਂ ਨੂੰ ਦੁਬਾਰਾ ਫੇਰ ਅੰਦੋਲਨ ਸ਼ੁਰੂ ਕਰਨਾ ਚਾਹੀਦਾ, ਕਿਉਂ ਸਰਕਾਰ ਜਾ ਰਹੀ ਹੈ। ਸਰਕਾਰ ਜਿਹੜੀ ਦੁਬਾਰਾ ਮੁੜ ਕੇ ਕੋਈ ਵੀ ਆ ਜਾਵੇ, ਆਪਾਂ ਤਾਂ MSP guarantee ਕਾਨੂੰਨ ਦੀ ਗੱਲ ਕਰਨੀ ਉਹਦੇ ਵਿੱਚ ਸਵਾਮੀਨਾਥ ਰਿਪੋਰਟ ਦੀ ਆ, ਕਰਜ਼ਾ ਮੁਕਤੀ ਦੀ ਆ, 13 ਆਪਣੀਆਂ ਮੰਗਾਂ ਨੇ। ਪਹਿਲਾਂ ਵੀ 13 ਮੰਗਾਂ ਉੱਥੇ ਹੈਗੀਆਂ ਤੀਆਂ ਇਹ, ਕਿਉਂਕਿ ਲਗਾਤਾਰ ਅਸੀਂ ਉੱਥੇ ਰਹੇ ਹਾਂ, ਸਾਰੀ ਗੱਲਬਾਤ ਹੁੰਦੀ ਰਹਿੰਦੀ ਤੀ, ਮੀਟਿੰਗਾਂ ਚੱਲਦੀਆਂ ਰਹਿੰਦੀਆਂ ਤੀਆਂ।
ਜੀ।
ਅਤੇ ਪ੍ਰਧਾਨ ਜੀ ਨੇ ਬੜੀ ਚਿੰਤਾ ਕੀਤੀ ਵੀ ਸਾਰੀਆਂ ਜਥੇਬੰਦੀਆਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕਨਵੀਨਰ ਲਾ ਤਾ ਪੂਰੇ ਭਾਰਤ ਦਾ, ਕਿ ਤੁਹਾਨੂੰ ਅਸੀਂ ਕਨਵੀਨਰ ਲਾਉਂਦੇ ਹਾਂ, ਜੋ ਜਥੇਬੰਦੀਆਂ ਗੈਰ ਰਾਜਨੀਤਿਕ ਨੇ, ਇੱਕ ਰਾਜਨੀਤੀ ਕਰਨੀ ਵਾਲੇ ਨੇ, ਇੱਕ ਗੈਰ ਰਾਜਨੀਤੀ ਕਰਨੀ ਵਾਲੇ ਨੇ, ਇਹਦੇ ਵਿੱਚ ਬਹੁਤ ਅੰਤਰ ਹੁੰਦਾ। ਇੱਕ SKM ਹੈਗਾ ਰਾਜਨੀਤੀ ਵਾਲਾ, ਇੱਕ ਗੈਰ ਰਾਜਨੀਤੀ ਵਾਲਾ SKM ਹੈ, ਇਹ 'ਚ ਫਰਕ ਆ, ਅੰਤਰ ਹੈ। ਸਾਨੂੰ ਕੋਈ ਵੀ ਵੋਟਾਂ ਤੱਕ ਕੋਈ ਮਤਲਬ ਨਹੀਂ ਹੈਗਾ, ਉਹਨਾਂ ਨੂੰ ਆਪਣੀਆਂ ਵੋਟਾਂ ਤੱਕ ਮਤਲਬ ਹੁੰਦਾ।
ਜੀ।
ਮੇਰੀ ਗੱਲ ਕੌੜੀ ਲੱਗੇ ਕਰੀ ਵੀ ਇਹ, ਪਰ ਸੱਚ ਹੈ। ਗੁਰੂ ਸਾਹਿਬ ਕਹਿੰਦੇ ਸੱਚ ਬੋਲਣਾ ਤੁਸੀਂ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦ ਬਾਬਰ ਨੂੰ ਜਾਬਰ ਕਿਹਾ ਤਾ, ਬਾਬਰ ਨੂੰ ਜਾਬਰ ਕਿਹਾ ਤਾਂ ਉੱਥੇ ਮਹਾਰਾਜ ਨੂੰ ਵੀ ਕੈਦ ਕਰਕੇ ਕੈਦਖਾਨੇ ਵਿੱਚ ਬਾਬਰ ਨੇ ਜੇਲ੍ਹ 'ਚ ਡੱਕ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ। ਅਤੇ ਜਦ ਦੇਖਿਆ ਬਾਬਰ ਨੇ ਵੀ ਇਹ ਚੱਕੀ ਆਪਣੇ ਆਪ ਚੱਲੀ ਜਾਂਦੀ ਹੈ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਦੀ, ਉਹ ਫਿਰ ਬਾਬਰ ਨੂੰ ਵੀ ਝੁਕਣਾ ਪੈ ਗਿਆ। ਤਾਂ ਅੱਜ ਇਹ ਇੱਕ ਮੋਦੀ ਬਾਬਰ ਹੈ, ਇਹ ਕਿਉਂ ਨਹੀਂ ਗੱਲ ਸੁਣ ਰਿਹਾ ਹੈ? ਕੀ ਕਾਰਨ ਹੈ? ਕੀ ਸਾਰੀ ਗੱਲਬਾਤ ਦੱਸਣੀ ਚਾਹੀਦੀ ਹੈ। ਕਿਸਾਨ ਜਥੇਬੰਦੀਆਂ ਨਾਲ ਬਿਠਾ ਕੇ ਮੀਟਿੰਗ ਕਰਕੇ ਜੋ ਉਹਨਾਂ ਦੀਆਂ ਮੰਗਾਂ ਨੇ ਜਾਇਜ਼ ਨੇ, ਹਰ ਇੱਕ ਬੰਦਾ ਕਹਿੰਦਾ ਵੀ ਜਾਇਜ਼ ਮੰਗ ਹੈ, ਇਹ ਬਿਲਕੁਲ ਜਾਇਜ਼ ਮੰਗਾਂ ਨੇ, 13 ਮੰਗਾਂ ਜਾਇਜ਼ ਨੇ। ਜੇ ਕੋਈ ਨਹੀਂ ਜਾਇਜ਼ ਹੁੰਦੀ ਕਿਸੇ ਨੇ ਬੋਲਣਾ ਨਹੀਂ ਤਾਂ ਹੈਗਾ। ਸਾਰੀਆਂ ਜਥੇਬੰਦੀਆਂ ਕਹਿ ਰਹੀਆਂ ਨੇ, ਚਾਹੇ ਉਹ ਗੈਰ ਸਿਆਸੀ ਨੇ ਚਾਹੇ ਰਾਜਨੀਤਿਕ ਨੇ, ਕੋਈ ਵੀ ਜਥੇਬੰਦੀ ਹੈ, ਸਾਰੀਆਂ ਜਾਇਜ਼ ਦੱਸ ਰਹੀਆਂ ਇਹਨੂੰ। ਪਰ ਇਹ ਜੋ ਭਾਜਪਾ ਸਰਕਾਰ ਆ ਆਪਣੀ ਮੋਦੀ ਸਾਹਿਬ ਦੀ, ਇਹ ਕਹਿ ਰਹੀ ਹੈ ਤਾਂ ਜੀ ਇਕੱਲੇ ਪੰਜਾਬ ਦਾ ਅੰਦੋਲਨ ਹੈ। ਹਰਿਆਣੇ ਵਿੱਚ ਮੈਂ ਕਾਫੀ ਯਾਰ ਘੁੰਮ ਕੇ ਆਇਆ, ਉੱਥੇ ਦੇਖਿਆ ਜੇ ਅੰਦੋਲਨ ਇਹ ਸਾਰੇ ਦੇਸ਼ ਦੇ ਵਿੱਚ ਚੱਲਿਆ ਜਾਵੇ, ਹਰ ਇੱਕ ਸਟੇਟ ਦਾ ਲੀਡਰ ਆ ਜੋ ਕਹਿੰਦਾ ਮੈਂ ਸਟੇਟ ਦਾ ਲੀਡਰ ਹਾਂ, ਜਿੱਕਣਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਪੰਜਾਬ ਦੇ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ, ਇਸੀ ਤਰ੍ਹਾਂ ਉਹ ਸਟੇਟਾਂ ਨੇ, ਸਾਰੀਆਂ ਸਟੇਟਾਂ ਆਪਣੇ ਆਪਣੇ ਬਲ ਬੂਤੇ ਉੱਤੇ ਅੰਦੋਲਨ ਸ਼ੁਰੂ ਕਰਨ। ਮੈਂ ਕਹਿੰਦਾ ਮਸਲਾ ਇਹ ਬਹੁਤ ਜਲਦ ਹੱਲ ਹੋਣ ਜੂਗਾ, ਇਹਦੀ 100% ਕੰਮ ਦੀ ਗਾਰੰਟੀ ਹੈ ਜੇ ਉਹ ਅੰਦੋਲਨ ਸ਼ੁਰੂ ਕਰ ਦੇਣ ਸਾਰੀ ਜਥੇਬੰਦੀਆਂ। ਪਰ ਸਾਡੇ ਜੋ ਕਿ MP ਸਾਹਿਬਾਨ ਨੇ, ਜੇ ਸਾਡੇ MLA ਸਾਹਿਬਾਨ ਨੇ, ਸਾਡੇ ਰਾਜ ਸਭਾ ਮੈਂਬਰ ਸਾਹਿਬਾਨ ਨੇ, ਅਸੀਂ ਤਾਂ ਇਹਨਾਂ ਨੂੰ ਵੀ ਮੈਂ ਤਾਂ ਬੇਨਤੀ ਚੈਨਲ ਦੇ ਥਰੂ ਕਰੀ ਹੈ, 117 MLA ਸਾਹਿਬ ਨੇ, 13 MP ਨੇ, 7 ਰਾਜ ਸਭਾ ਮੈਂਬਰ ਨੇ, ਸਾਰੇ ਜਣੇ ਇਕੱਠੇ ਹੋ ਕੇ ਜੰਤਰ ਮੰਤਰ ਭਾਈ ਤੁਸੀਂ ਧਰਨਾ ਲਾਓ, ਉੱਥੇ ਧਰਨਾ ਇਹਨੂੰ ਲਾਉਣਾ ਚਾਹੀਦਾ। ਇਹ ਜਦ ਉੱਧਰ ਨੂੰ ਤਾਂ ਨਹੀਂ ਜਾਂਦੇ, ਇਹ ਪ੍ਰਧਾਨ ਜੀ ਖਬਰਸਾਰ ਲੈਣ ਨੂੰ ਭੱਜੀ ਜਾਂਦੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਖਿਆ ਸੀ ਕਿ ਤੁਸੀਂ ਉੱਥੇ ਧਰਨਾ ਲਾਓ ਜੇ ਤੁਸੀਂ ਸਾਡੇ ਹੱਕ ਦੇ ਆ, ਕਿਸਾਨਾਂ ਦੇ ਆ। ਇਹ ਉੱਧਰ ਨੂੰ ਜਾ ਹੀ ਨਹੀਂ ਰਹੇ, ਇਹ ਡਰ ਰਹੇ ਆ ਸਾਰੇ।
ਕਿਸ ਗੱਲ ਦਾ ਡਰ ਆ?
ਇਹ ਤਾਂ ਉਹੀ ਦੱਸ ਸਕਦੇ ਆ, ਇਹ ਤਾਂ ਉਹਨਾਂ ਨੂੰ ਇਹ ਪਤਾ ਹੈ। ਜੇ ਤਾਂ ਹੁਣ ਸਰਕਾਰ ਭਾਜਪਾ ਆਪਣੀ ਹਰਿਆਣੇ ਦੀ ਬਾਰਡਰ ਖੋਲ੍ਹ ਦੇਵੇ, ਠੱਕ ਦੇ ਕੇ ਕਿਸਾਨ ਪਹੁੰਚਣਗੇ ਜੀ ਦਿੱਲੀ। ਖੋਲ੍ਹ ਦੇਣ ਬਾਰਡਰ, ਕੀ ਡਰ ਆ ਇਹਨਾਂ ਨੂੰ? ਸਰਕਾਰ ਦੁਬਾਰਾ ਭਾਜਪਾ ਦੀ ਆਈ ਵੀ ਆ, ਮੋਦੀ ਸਾਹਿਬ ਫੇਰ ਪ੍ਰਧਾਨ ਮੰਤਰੀ ਬਣ ਗਏ ਨੇ, ਖੋਲ੍ਹ ਦੇਣ, ਨਹੀਂ ਬੈਠ ਕੇ ਗੱਲ ਕਰ ਲੈਣ ਆਪਣੀ। ਇਹ ਪ੍ਰਧਾਨ ਜੀ ਨੂੰ ਸਾਨੂੰ ਤਾਂ ਖਾਣਾ ਪੀਣਾ ਵੀ ਚੰਗਾ ਨਹੀਂ ਲੱਗਦਾ ਹੈਗਾ ਜੀ, ਜੋ ਕਿ ਰੋਟੀ ਆ ਜੇ ਮੈਂ ਸਵੇਰ ਦੀ ਖਾਧੀ ਨਹੀਂ ਹੈਗੀ, ਬੜਾ ਦੁੱਖ ਹੁੰਦਾ ਉਹਨਾਂ ਦੀ ਸਿਹਤ ਨੂੰ ਦੇਖ ਕੇ। 45 ਦਿਨ ਹੋ ਗਏ, ਕਹਿਣਾ ਬੜਾ ਸੌਖਾ ਹੈ। ਸਾਨੂੰ ਇੱਕ ਟਾਈਮ ਰੋਟੀ ਨਾ ਮਿਲੇ ਨਾ, ਜਿਹੜਾ ਮਨ ਹੈ ਉਹ ਬੰਦੇ ਦਾ, ਕਹਿੰਦਾ ਰੋਟੀ ਨਹੀਂ ਮਿਲੀ ਹੈਗੀ, ਤੜਫਦਾ ਜਿਹਨਾਂ ਵਿੱਚ 45 ਕਿਹਦੇ ਖਾਤਰ ਨੇ ਉਹ, ਪਰ ਕੋਈ ਇਹਨਾਂ ਨੂੰ ਕਹਿ ਨਹੀਂ ਸਕਦਾ ਹੈਗਾ। ਹੁਣ ਜਿੱਕਣਾ ਦੂਏ ਸਾਰੇ ਹੈਗੇ ਤੇ ਆਪਣੇ ਆਗੂ ਤੇ ਉਹਨਾਂ ਨੂੰ ਹਰ ਕੋਈ ਕਹੀ ਜਾਂਦਾ ਸਾਡੇ ਕੋਲ, ਉਹਦੇ ਜਿਹੇ ਵਿਕ ਕੇ ਆ ਗਏ, ਉਹਦਾ ਵਿਕ ਕੇ ਆ ਗਏ, ਉਹ ਲੋਕਾਂ ਦੀ ਗੱਲ ਦਾ ਜਵਾਬ ਦੇਣ। ਉਹ ਪ੍ਰਧਾਨ ਜੀ ਨੇ ਇਹ ਦਾਗ ਜਿਹਾ ਧੋਤਾ, ਕੋਈ ਕਹਿ ਨਹੀਂ ਸਕਦਾ। 1 ਅਰਬ 40 ਕਰੋੜ ਚੋਂ ਇਕੱਲੇ ਨਿੱਤਰੇ ਆ ਉਹ ਜਿਹੜੇ ਮਰਨ ਵਰਤ ਕਹਿਣਾ ਸੌਖਾ ਜੀ, ਬੈਠਣਾ ਬੜਾ ਔਖਾ ਹੈ। ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਉਹ ਨਿਰਧੜਕ ਜਰਨੈਲ ਨੇ, ਉਹ ਆਗੂ ਨੇ ਉਹ ਪੂਰੇ ਭਾਰਤ ਦੇ। ਉਹ ਕਹਿੰਦਾ ਮੈਨੂੰ ਸਾਰਿਆਂ ਨੇ ਆਗੂ ਬਣਾਇਆ, ਮੇਰਾ ਫਰਜ਼ ਬਣਦਾ ਇਹ। ਹੋਰ ਕੀ ਕਰੀਏ ਅਸੀਂ? ਹੁਣ ਕਈ ਲੋਕ ਤੇ ਜਿਹੜੀਆਂ ਮਾਵਾਂ ਧੀਆਂ ਲਾਹੇ ਮਾਵਾਂ ਦੇ ਪੁੱਤ ਮਰਾ ਦਿੰਦੇ ਆ, ਪਰ ਪ੍ਰਧਾਨ ਜੀ ਨੂੰ ਬੜਾ ਇਹ ਗੱਲ ਦਾ ਦੁੱਖ ਹੁੰਦਾ, ਤਾਂ ਕਹਿੰਦੇ ਅਸੀਂ ਕਿਸੇ ਦੇ ਮਾਵਾਂ ਦੇ ਪੁੱਤ ਨਹੀਂ ਮਰਾਉਣੇ, ਅਸੀਂ ਖੁਦ ਮਰਾਂਗੇ, ਅਸੀਂ ਆਗੂ ਬਣੇ ਹੋਏ ਆ। ਇਸ ਲਈ ਪ੍ਰਧਾਨ ਜੀ ਨੇ ਫੈਸਲਾ ਸਖਤ ਲਿੱਤਾ ਤਾ ਜੀ। ਇਹ ਤਾਂ ਹੁਣ ਸਰਕਾਰ ਨੇ ਸੋਚਣਾ ਵੀ ਭਾਈ ਜੋ ਮੰਗਾਂ ਕਿਰਪਾ ਕਰਕੇ ਤੁਸੀਂ ਮੰਨ ਲਓ। ਜਿੱਕਣਾ ਆਪਣਾ ਪਹਿਲਾਂ ਪੰਜਾਬ ਦੀ ਮੰਗ ਉੱਠੀ ਤੀ ਨਾ, ਜਦ ਸਾਰਾ ਹੀ ਦੇਸ਼ ਇਕੱਠਾ ਹੋ ਗਿਆ ਤਾਂ ਇੱਕ ਪਾਸੇ ਪਾਕਿਸਤਾਨ, ਇੱਕ ਪਾਸੇ ਭਾਰਤ, ਅਲੱਗ ਸੂਬੇ ਦੀ ਮੰਗ ਤੀ, ਉਹ ਦਰਸ਼ਨ ਸਿੰਘ ਫੇਰੂਮਾਨ ਹੋਏ ਤੇ ਉਹਨਾਂ ਨੇ 74 ਦਿਨ ਮਰਨ ਵਰਤ ਚੱਲਿਆ ਤਾ ਜੀ। ਉਹ ਸ਼ਹੀਦੀ ਦੇ ਬਾਅਦ ਪੰਜਾਬ ਨੂੰ ਅਲੱਗ ਕੀਤਾ ਗਿਆ ਤਾਂ ਅਲੱਗ ਸੂਬਾ ਬਣਾਇਆ ਤਾਂ ਫੇਰ ਉਹ ਪਹਿਲਾਂ ਸਰਕਾਰ ਮੰਨੀ ਨਹੀਂ ਤੀ ਹੈਗੀ
ਜੀ।
ਦਰਸ਼ਨ ਸਿੰਘ ਫੇਰੂਮਾਨ ਨੇ 74 ਦਿਨ ਮਰਨ ਵਰਤ ਚੱਲਿਆ ਤਾਂ ਫੇਰ ਪੰਜਾਬੀ ਸੂਬਾ ਸਾਡਾ ਬਣਿਆ ਤਾਂ ਵੱਡੀ ਕੁਰਬਾਨੀ ਆ ਉਸ ਯੋਧੇ ਦੀ ਵੀ। ਦੇਖੋ ਅੱਜ ਇਹ ਕੁਰਬਾਨੀ ਆ ਜਿਹੜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਮ ਲੋਕਾਂ ਖਾਤਰ ਹੀ ਦੇ ਰਹੇ। ਕੋਈ ਇਹ ਨਾ ਸੋਚੇ ਵੀ ਜੇ ਕਿਸਾਨ ਦੁਨੀਆ 'ਤੇ ਰਹੂਗਾ ਤਾਂ ਹੀ ਦੁਕਾਨਦਾਰੀ ਚੱਲਣੀ ਆ, ਨਹੀਂ ਤਾਂ ਉਹਨਾਂ ਨੇ ਆਪਣਾ ਗੈਟ ਸਮਝੌਤੇ ਵਿੱਚ ਸਾਰੇ ਸਾਈਨ ਹੋਏ ਵੇ ਆ। ਕਹਿੰਦੇ ਇੱਕ ਕਰੋ ਸਾਰੇ, ਜਿੰਨਾ ਵੀ ਆਪਣਾ ਹੈਗਾ ਨਾ ਸ਼ਹਿਰ ਹੋ ਗਿਆ, ਬਾਜ਼ਾਰ ਹੋ ਗਿਆ, ਇਹਨੂੰ ਇੱਕ ਬਣਾ ਦਿਓ।
ਇੱਕ ਬਾਜ਼ਾਰ ਬਣਾ ਦਿਓ। ਕੋਈ ਮਤ ਸੋਚੇ ਇਹ ਬਾਜ਼ਾਰ ਵਾਲਾ, ਦੁਕਾਨਦਾਰ ਵਾਲਾ, ਵੀ ਇਹ ਕਿਸਾਨਾਂ ਦੀ ਲੜਾਈ ਹੈ, ਸਾਰੇ ਬਾਜ਼ਾਰ ਦੀ ਲੜਾਈ ਹੈ ਇਹ। ਕਹਿੰਦੇ ਇੱਕ ਬਾਜ਼ਾਰ ਬਣਾ ਦਿਓ, ਉਹਦੇ ਥੱਲੇ ਹੀ ਸਾਰਾ ਸਮਾਨ ਲੋਕ ਲੈ ਕੇ ਜਾਣ, ਕੋਈ ਦੁਕਾਨਾਂ ਦੁਕੂਨਾਂ ਨਹੀਂ ਚਾਹੀਦੀਆਂ ਇਹਨਾਂ ਨੂੰ, ਆਪਾਂ ਮਜ਼ਦੂਰ ਬਣਾ ਦਿਓ। ਗੱਲ ਤਾਂ ਮਜ਼ਦੂਰ ਬਣਾਉਣ ਦੀ ਚੱਲ ਰਹੀ ਹੈ ਉੱਥੇ। ਹੁਣ ਮੰਨ ਲਓ ਮਜ਼ਦੂਰ ਜ਼ਿਆਦਾ ਹੋ ਗਈ ਜੀ, ਦਿਹਾੜੀ ਘਟੂਗੀ ਵਧੂਗੀ? ਦਿਹਾੜੀ ਤਾਂ ਘਟੂਗੀ ਨਾ, ਰੇਟ ਦਿਹਾੜੀ ਤਾਂ ਘਟ ਜਾਣਾ ਉਹ ਮਜ਼ਦੂਰਾਂ ਕਰਾ।
ਜੀ।
ਅਗਲਾ ਕਹੂਗਾ ਜੇ ਮੈਨੂੰ ਬਹੁਤ ਲੋੜ ਹੈ ਵੀ ਸਾਡੇ ਘਰਾਂ ਤਾਂ ਆਟਾ ਵੀ ਨਹੀਂ ਹੈਗਾ, ਆਟਾ ਵੀ ਨਹੀਂ ਹੈਗਾ, ਪਹਿਲਾਂ ਮੈਨੂੰ ਯਾਰ ਦਿਹਾੜੀ ਰੱਖ ਲਾ। ਉਹ ਕਹਿੰਦਾ ਨਹੀਂ, ਮੇਰੇ ਕੋਲ ਤਾਂ ਦੂਆ ਖੜਾ ਹੈ, ਉਹ ਘੱਟ ਜੀ ਮੈਨੂੰ ਕਹਿੰਦਾ। ਦਿਹਾੜੀ ਥੱਲੇ ਆ ਜਾਣੀ ਜਮ੍ਹਾਂ। ਤੇ ਕੋਈ ਮਤ ਸੋਚੇ ਵੀ ਇਹ ਕਿਸਾਨਾਂ ਦੀ ਲੜਾਈ ਹੈ, ਇਹ ਪੂਰੇ ਦੇਸ਼ ਵਾਸੀਆਂ ਦੀ ਲੜਾਈ ਹੈ, ਹਰ ਇੱਕ ਜਨ ਜਨ ਦੀ ਲੜਾਈ ਹੈ। ਇਹ ਇਕੱਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਨਹੀਂ ਹੈਗੀ, ਇਹ ਇਕੱਲੇ ਜਨ ਜਨ ਦੀ ਲੜਾਈ ਹੈ। ਇਹ ਜੋ ਗੱਲਾਂ ਅਸੀਂ ਕਹਿ ਰਹੇ ਹਾਂ ਪੂਰਨ ਤੌਰ 'ਤੇ ਸੱਚ ਕਹਿ ਰਹੇ ਹਾਂ। ਬਿਲਕੁਲ। ਇੱਕ ਕਿਤਾਬ ਲਿਖੀ ਵੀ ਆ ਅਰਸ ਦੇ ਕਿਸੇ ਬਹੁਤ ਵੱਡੇ ਲੀਡਰ ਨੇ, ਉਹ ਕਹਿੰਦਾ ਜੇ ਤੁਸੀਂ ਪੂਰੇ ਭਾਰਤ ਪਰ ਕਬਜ਼ਾ ਕਰਨਾ ਨਾ, ਆਪਣਾ ਰਾਜ ਰੱਖਣਾ ਹੈ, ਇਹ ਸਾਰਾ 2, 5, 7 ਬੰਦਿਆਂ ਦੇ ਹੱਥ ਵਿੱਚ ਇਹ ਸਾਰਾ ਕੁਝ ਦੇ ਦਿਓ। ਜਿੰਨੀ ਧਰਤੀ ਹੈ ਨਾ, ਚਾਹੇ ਜੰਗਲ ਹੋਣ, ਚਾਹੇ ਖੇਤੀ ਵਾਲੀ ਧਰਤੀ ਹੋਵੇ, ਕੋਈ ਵੀ ਹੋਵੇ, ਇਹ 5-7 ਬੰਦਿਆਂ ਦੇ ਹੱਥ ਵਿੱਚ ਦੇ ਦਿਓ ਇਹ, ਵੀ ਸਾਰਾ ਕੁਝ ਤੁਹਾਡੇ ਹੱਥ 'ਚ ਆ ਜਾਊਗਾ, ਤੁਹਾਡਾ ਕਦੇ ਵੀ ਰਾਜ ਨਹੀਂ ਜਾਊਗਾ। ਇਹ ਗੱਲ ਇਹੀ ਚੱਲ ਰਹੀ ਹੈ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਇਹ 5-7 ਬੰਦੇ ਹੱਥ ਦੇਣ ਦੀ ਉਹ ਗੱਲ ਚੱਲ ਰਹੀ ਹੈ। ਇਹ ਕੋਈ ਮਤ ਸੋਚੇ ਵੀ ਹਾਂ ਵੀ ਇਹ ਜਿਹੜੀ ਗੱਲ ਕਰ ਰਹੇ ਝੂਠ ਬੋਲ ਰਹੇ ਹੈ, ਇਹ ਬਿਲਕੁਲ ਸੱਚ ਗੱਲ ਹੈ, ਇਹ 100% ਸੱਚ ਹੈ ਗੱਲ। ਇਹ ਜਿਹੜੀ ਕਿਤਾਬ ਹੈ ਤੁਹਾਨੂੰ ਮੇਰੇ ਕੋਲ ਹੈਗਾ ਮੋਬਾਇਲ ਦੇ ਵਿੱਚ, ਮੈਨੂੰ ਟਾਈਮ ਲੱਗੂਗਾ ਕੱਢਣੇ ਨੂੰ ਕਿਤੇ, ਮੈਂ ਤੁਹਾਨੂੰ ਫਿਰ ਦਿਖਾ ਦੂੰਗਾ ਉਹ ਕਿਤਾਬ ਕਿਹੜੀ ਹੈ, ਉਹ 'ਚ ਲਿਖਿਆ ਵਾ ਇਹ। ਇਹ ਗੱਲ ਇਹ ਪ੍ਰਧਾਨ ਜੀ ਨੇ ਪੜ੍ਹ ਲਈ ਤੀ, ਤਾਂ ਹੀ ਉਹ ਕਹਿੰਦੇ ਭਾਈ ਆਜੋ ਆਪਾਂ ਰਲ ਕੇ ਸਾਰੇ ਏਕਾ ਕਰਕੇ ਪਹਿਲਾਂ ਮੰਗਣ ਆਪਾਂ ਧਰਨਾ ਲਾਈਏ। ਸਾਰਿਆਂ ਨੂੰ ਕਿਹਾ, ਕੋਈ ਵੀ ਲੀਡਰ ਆ, ਪਤਾ ਨਹੀਂ ਕੀ ਗੱਲ ਆ, ਉਹਨੂੰ ਸੱਚ ਕਿਉਂ ਨਹੀਂ ਬੋਲ ਰਿਹਾ, ਉਹ ਝੂਠ ਬੋਲ ਰਿਹਾ ਉਹ ਵਾਰ-ਵਾਰ। ਝੂਠ ਬੋਲਣਾ ਵੀ ਬੜਾ ਪਾਪ ਹੈ, ਬੜਾ ਪਾਪ ਹੈ। ਕੋਈ ਇਹ ਨਾ ਸੋਚੇ ਵੀ ਝੂਠ ਬੋਲਦਾ ਮੈਂ, ਦੇਖ ਨਹੀਂ ਰਿਹਾ ਕੋਈ, ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਤਾਂ ਦੇਖ ਰਿਹਾ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਪੂਰੀ ਦੁਨੀਆ ਵਰਲਡ ਉਸੀ ਨੇ ਬਣਾਇਆ ਪਰਮੇਸ਼ਰ ਨੇ। ਜਦ ਉਹਦੀ ਦਰਗਾਹ ਦੇ ਵਿੱਚ ਜਾਓਗੇ ਕੀ ਮੁੱਖ ਲੈ ਕੇ ਜਾਵਾਂਗੇ, ਕੀ ਮੁੱਖ ਜੇ ਲੈ ਕੇ ਜਾਵਾਂਗੇ ਜਿਹੜੇ ਝੂਠ ਬੋਲ ਰਹੇ ਆ? ਇਹ ਗਲਤ ਗੱਲ ਹੈ। ਇਹ ਸਾਰਿਆਂ ਨੂੰ ਏਕਾ ਕਰਕੇ ਭੈਣ ਭਰਾਈਆਂ ਨੂੰ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਅੱਜ ਅੰਦੋਲਨ ਦਾ ਸਾਥ ਦੇਣਾ ਚਾਹੀਦਾ। ਮੰਗਾਂ ਤਾਂ ਨਾ ਜੇ ਭਾਰਤ ਦੇ ਲੋਕ ਸੋਚ ਲੈਣ ਵੀ ਅਸੀਂ ਇਹ ਗੱਲ ਮਨਾਉਣੀ ਹੈ ਪੂਰੇ ਭਾਰਤ ਦੇ, ਮੈਂ ਕਹਿੰਦਾ ਸ਼ਾਮ ਤੱਕ ਗੱਲ ਉਹ ਸਰਕਾਰ ਨੂੰ ਮੰਨਣੀ ਪਊਗੀ। ਪਰ ਅੱਜ ਸਾਡਾ ਲੋਕਾਂ ਦੀ ਸੋਚ ਪਤਾ ਨਹੀਂ ਕਹੀ ਜਿਹੀ ਆ ਕਹੀ ਜਿਹੀ ਨਹੀਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਹੈਗੇ। ਪਰ ਸਾਡਾ ਜੋ ਮਨ ਆ ਅੰਦਰ 'ਤੇ ਬਹੁਤ ਦੁਖੀ ਹੈ ਜੀ ਪ੍ਰਧਾਨ ਜੀ ਨੂੰ ਲੈ ਕੇ। ਹਰ ਇੱਕ ਗੱਲ ਨੂੰ ਇਹ ਬੰਦਿਆਂ ਨੂੰ ਸੋਚਣੀ ਚਾਹੀਦੀ ਹੈ। ਹਰ ਇੱਕ ਚਾਹੇ ਕੋਈ ਪਰਿਵਾਰ ਦਾ ਮੈਂਬਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਵਪਾਰੀ ਹੈ, ਕੋਈ ਵੀ ਹੈਗਾ ਵਰਗ ਦਾ ਬੰਦਾ, ਉਹਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਜੋ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਭਿਆਨਕ ਆਉਣੇ ਵਾਲਾ ਹੈ, ਬਹੁਤ ਭਿਆਨਕ ਆਊਗਾ। ਤੁਹਾਡੇ ਸਾਹਮਣੇ ਸਾਨੂੰ ਸਾਰਾ ਕੁਝ ਦਿਖੀ ਜਾਣਾ ਹੈ। ਅੱਜ ਮਹਿੰਗਾਈ ਦਰ ਕਿੱਥੇ ਚਲੀ ਗਈ?
ਮਹਿੰਗਾਈ ਕਿੰਨੀ ਪਰਸੈਂਟ ਵੱਧ ਚੁੱਕੀ ਹੈ, ਡੀਜ਼ਲ ਦਾ, ਪੈਟਰੋਲ ਦਾ, ਸਪਰੇਹਾਂ ਦਾ, ਰੇਹ ਦਾ। ਜੋ ਕਿਸਾਨ ਦਾ ਕਹਿੰਦੇ ਕਿਸਾਨ ਦੇ ਸਿਰ ਕਰਜ਼ਾ ਕਾਹਤੇ ਇੰਨਾ ਚੜ੍ਹ ਰਿਹਾ, ਜਦ ਉਹਨੂੰ ਭਾਅ ਤਾਂ ਮਿਲਣਾ ਨਹੀਂ ਹੈਗਾ ਜੀ ਕਿਸਾਨ ਨੂੰ। ਜੋ ਰੇਟ ਆ ਫਸਲ ਦਾ, ਉਹ ਜਿੰਨੀ ਲਾਗਤ ਆਉਂਦੀ ਹੈ ਉਹਦੇ ਨਾਲੋਂ ਵੀ ਘੱਟ ਆ ਰੇਟ। ਸਾਡੀ ਮੰਗ ਇਹ ਆ ਨਾ ਵੀ MSP guarantee ਕਾਨੂੰਨ ਬਣਾਓ।
ਜਿਸ ਤਰ੍ਹਾਂ ਪ੍ਰਧਾਨ ਸਾਹਿਬ ਅੜੇ ਹੋਏ ਨੇ, ਕਿਸਾਨ ਅੜੇ ਹੋਏ ਨੇ, ਲੱਗਦਾ ਹੈ ਕਿ ਫਿਰ ਪੰਜਾਬ ਅੱਗੇ ਸਰਕਾਰ ਸਿਰ ਝੁਕਾਏਗੀ?
ਦੇਖੋ, ਗੱਲ ਪਤਾ ਕਿਆ ਜੀ, ਇਹ ਪੰਜਾਬ ਨੇ ਤਾਂ ਪਹਿਲਾਂ ਵੀ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ। ਪੂਰੇ ਭਾਰਤ ਦੇ 90% ਕੁਰਬਾਨੀਆਂ ਪੰਜਾਬ ਦੀਆਂ ਨੇ। ਇਹ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਵੀ ਸੋਚ ਰਹੇ ਆ ਸਾਰੇ ਲੀਡਰ, ਇਹੋ ਜਿਹੀ ਗੱਲ ਨਹੀਂ ਹੈਗੀ, ਪੂਰੇ ਭਾਰਤ ਦੇ ਲੀਡਰ ਵੀ ਸੋਚ ਰਹੇ ਆ ਗੱਲ ਨੂੰ ਵੀ ਅਸੀਂ ਵੀ ਆਪਣੇ ਲੈਵਲ 'ਤੇ ਇੱਕ ਅੰਦੋਲਨ ਖੜ੍ਹੇ ਕਰੀਏ, ਪੂਰੇ ਦੇਸ਼ ਵਿੱਚ ਅੰਦੋਲਨ ਹੋਵੇ। ਇਹ ਕੋਈ ਖਾਸ ਗੱਲ ਨਹੀਂ, ਜੇ ਪੂਰੇ ਲੋਕ ਚੱਲ ਪੈਣਗੇ। ਕੁਰਬਾਨੀਆਂ ਦੇਖੋ ਦੇਣੀਆਂ ਪੈਂਦੀਆਂ, ਇਹ ਗੱਲ ਤਾਂ ਨਹੀਂ ਹੈਗੀ ਕੁਰਬਾਨੀਆਂ ਦੇ ਬਗੈਰ ਕੋਈ ਵੀ ਗੱਲ ਨਹੀਂ ਮਸਲਾ ਹੱਲ ਹੁੰਦਾ ਹੈਗਾ। ਜੇ ਕਹੇ ਪ੍ਰਧਾਨ ਮੰਤਰੀ ਸਾਹਿਬ ਸਾਡੇ ਵੀ ਇਹ ਵੀ ਸਾਡੇ ਨੇ, ਕੋਈ ਬਾਹਰ ਤੇ ਤਾਂ ਹੈਗੇ ਨਹੀਂ, ਵੀ ਇਹ ਭਾਈ ਆਪਾਂ ਬੈਠ ਕੇ ਮਸਲਾ ਹੱਲ ਕਰ ਲੈਂਦੇ ਹਾਂ, ਤਾਂ ਜਲਦੀ ਇਹ ਮਸਲਾ ਹੱਲ ਹੋ ਜਾਊਗਾ। ਪਰ ਜਿੰਨਾ ਚਿਰ ਇਹ ਅੰਦੋਲਨ ਜਿੱਤਿਆ ਨਹੀਂ ਜਾਂਦਾ, ਕੋਈ ਅੰਦੋਲਨ ਇਹ ਬੰਦ ਨਹੀਂ ਹੋਣਾ ਹੈਗਾ, ਇਹ ਜਾਰੀ ਰਹਿਣਾ। ਉੱਥੇ ਤਾਂ ਲਿਸਟਾਂ ਬਣੀਆਂ ਵੀਆਂ, ਪ੍ਰਧਾਨ ਜੀ ਦੇ ਬਾਅਦ ਅੱਗੇ ਹਰਦੋ ਝੰਡੇ ਸੁਖਜੀਤ ਸਿੰਘ ਜੀ, ਉਹਨਾਂ ਦੇ ਬਾਅਦ ਫੇਰ ਅੱਗੇ ਆਪਣੇ ਸੁਖਜਿੰਦਰ ਸਿੰਘ ਜੀ ਨੇ ਆਪਣੇ ਖੋਸਾ, ਇੰਦਰਜੀਤ ਸਿੰਘ ਜੀ ਬੋਟ ਕੁੱਡਾ, ਇੱਕ ਨਾ ਲਿਸਟਾਂ ਬਣੀਆਂ ਵੀਆਂ। ਮੈਂ ਨਾ ਉੱਥੇ ਲੋਕ ਕਹਿੰਦੇ ਵੀ ਸਾਡਾ ਨਾਮ ਲਿਖੋ, ਸਾਡਾ ਨਾਮ ਲਿਖੋ, ਲੋਕ ਨਾਮ ਲਿਖਾਉਂਦੇ ਆ ਜੀ ਉੱਥੇ ਵੀ ਅਸੀਂ ਬੈਠਾਂਗੇ। ਕੁਰਬਾਨੀਆਂ ਦੇਖਣ ਨੂੰ ਦੇਖੋ ਕਿ ਕਹਿਣਾ ਪੰਜਾਬ ਦੇ ਸਾਡੇ ਬੱਬਰ ਸ਼ੇਰ ਲੋਕ ਆ ਜਿਹੜੇ ਜਾ ਰਹੇ ਆ, ਉਹਨਾਂ ਨੂੰ ਪਤਾ, ਉਹ ਸਮਝ ਚੁੱਕੇ ਇਹ ਲੜਾਈ ਨੂੰ। ਹਰ ਇੱਕ ਜੋ ਕਿ ਸਾਡਾ ਪੰਜਾਬ ਦਾ, ਭਾਰਤ ਦਾ, ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ, ਉਹ ਗੱਲ ਨੂੰ ਸਮਝਦਾ ਜਾਂਦਾ। ਜਿੰਨਾ ਅੰਦੋਲਨ ਸਰਕਾਰ ਲੰਬਾ ਚਲਾਊਗੀ, ਓਨਾ ਜ਼ਿਆਦਾ ਲੋਕਾਂ ਦੇ ਦਿਮਾਗ 'ਚ ਗੱਲ ਆਈ ਜਾਣੀ ਹੈ। ਜਿੱਕਣਾ ਪਹਿਲਾਂ 13 ਮਹੀਨੇ ਬੈਠੇ ਰਹੇ, ਬਾਅਦ 'ਚ ਸਰਕਾਰ ਨੂੰ ਝੁਕਣਾ ਪਿਆ ਨਾ, ਫਿਰ ਉਹਦੀ ਗੱਲ ਕਿਆ ਬਣੀ ਹੈ। ਜੇ ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਹੀ ਇਹ ਗੱਲ ਨੂੰ ਮੰਨ ਲੈਂਦੇ ਨਾ, 700 ਸ਼ਹੀਦ ਨਾ ਹੁੰਦਾ। ਗੱਲ ਤਾਂ ਦਰਦ ਦਾ ਪ੍ਰਧਾਨ ਜੀ ਨੂੰ ਇਹ ਹੈ, ਡੱਲੇਵਾਲ ਸਾਹਿਬ ਨੂੰ, 7 ਲੱਖ ਕਿਸਾਨ ਖੁਦਕੁਸ਼ੀ ਕਰ ਚੁੱਕੇ।
ਅੱਜ ਵੀ ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਤੁਹਾਡੇ ਸਾਹਮਣੇ ਹੈ ਜੀ। ਉਹ ਦੁਖੀ ਹੈ ਜਿਹੜਾ ਬੰਦਾ, ਉਹ ਅੰਦਰ ਤੇ ਦੁਖੀ ਆ, ਅੰਦਰ ਤੇ ਟੁੱਟ ਚੁੱਕਿਆ ਉਹ। ਫਿਰ ਇਸੀ ਰਾਹ ਪੈ ਰਹੇ ਜੀ। 7 ਲੱਖ ਕਿਸਾਨ ਨੇ ਪੂਰੇ ਭਾਰਤ ਨੇ ਖੁਦਕੁਸ਼ੀ ਕੀਤੀ ਹੈ ਨਾ। ਹਾਏ ਸਰਕਾਰ ਨੇ ਅੰਕੜੇ ਪੇਸ਼ ਨਹੀਂ ਕਰੇ ਹੈਗੇ ਮੁੜ ਕੇ। ਜਿੱਦਣ ਦੀ ਇਹ ਭਾਜਪਾ ਸਰਕਾਰ ਸਾਡੇ ਦੇਸ਼ ਵਿੱਚ ਬਣੀ ਹੈ, ਇਹਨਾਂ ਨੇ ਅੰਕੜੇ ਨਹੀਂ ਸਹੀ ਲੋਕਾਂ ਨੂੰ ਦੱਸੇ ਹੈਗੇ। ਪਹਿਲਾਂ ਅੰਕੜੇ ਸਹੀ ਦੱਸੇ ਕਰਦੇ ਹੁੰਦੇ ਤੇ ਵੀ ਕੀ ਕਾਰਨ ਆ, ਕਾਹਤੇ ਇਹ ਦੇ ਖੁਦਕੁਸ਼ੀ ਕਰ ਰਹੇ ਆ। ਕਾਰਨ ਤਾਂ ਉਹਦਾ ਸਾਰਾ ਆਪਣਾ ਲੈ ਕੇ ਭਾਅ ਨੂੰ ਇਹ ਹੈ ਨਾ। ਹੁਣ ਇੱਕ ਗੋਭੀ ਲਾ ਲਓ ਤੁਸੀਂ, ਇੱਕ ਜੇ ਕਿਸਾਨ ਨੇ ਗੋਭੀ ਲਾਈ ਵੀ ਅੱਜ, ਜੇ ਗੋਭੀ ਜ਼ਿਆਦਾ ਲਾ ਲਈ ਕਿਸਾਨਾਂ ਨੇ, ਐਟੋਮੈਟਿਕ ਉਹਦਾ ਭਾਅ ਥੱਲੇ ਆ ਜਾਣਾ। 2 ਰੁਪਈਏ ਜਾਂ 3 ਰੁਪਈਏ ਦਾ ਭਾਅ ਹੁੰਦਾ, ਬਾਜੀ ਗੱਲ ਕੋਈ ਪੁੱਛਦਾ ਵੀ ਨਹੀਂ ਮੰਡੀ ਦੇ ਵਿੱਚ।
ਬਾਜੀ ਗੱਲ ਹੁਣ 1 ਲੱਖ ਦੀ ਗੋਭੀ ਦਾ ਭਾਅ 100 ਰੁਪਏ ਹੋ ਜਾਊਗਾ, ਮਿਰਚਾਂ ਦਾ ਇੱਕ ਨਹੀਂ 250 ਰੁਪਏ ਕਿਲੋ ਹੋ ਜੂ, ਇੱਕ ਨਹੀਂ ਟਮਾਟਰਾਂ ਦਾ 250 ਰੁਪਏ ਕਿਲੋ ਹੋ ਜੂ। ਹਨਾ, ਮਟਰਾਂ ਦਾ 100 ਰੁਪਏ ਕਿਲੋ ਰਿਹਾ ਜੀ ਰੇਟ, ਉਹ ਕੋਈ ਰੇਟ ਆ ਨਾ? ਜੇ ਮਟਰ ਰੇਟ ਉਹੀ ਮਿਲੇ, ਮੰਨ ਲਾ MSP ਕਾਨੂੰਨ ਬਣ ਗਿਆ, ਮਟਰ ਫਲੀਆਂ ਵਾਲੇ 30 ਰੁਪਏ ਕਿਲੋ ਨੂੰ ਜ਼ਿਮੀਂਦਾਰ ਦਾ ਵਿਕ ਜਾਵੇ, ਉੱਪਰ ਮਾੜਾ ਮੋਟਾ ਖਰਚਾ ਹੋਰ ਲਾ ਕੇ 40 ਕੁ ਰੁਪਏ ਉਹਦਾ ਰੇਟ ਬਣ ਜਾਵੇ, ਤਾਂ ਖਰੀਦਣ ਵਾਲਿਆਂ ਨੂੰ ਵੀ ਕੋਈ ਫਰਕ ਨਹੀਂ ਪੈਣਾ ਹੈਗਾ, ਉਧਰ ਕਿਸਾਨ ਦਾ ਵੀ ਮੁਨਾਫਾ ਹੋ ਜਾਣਾ ਇਹਦੇ ਨਾਲ, ਔਰ ਖਰੀਦਣ ਵਾਲੇ ਵੀ ਹੋਊਗਾ, ਉਹਨੂੰ ਪਤਾ ਵੀ ਮੈਨੂੰ 40 ਰੁਪਏ ਮਿਲਣੇ ਹੀ ਮਿਲਣੇ ਆ, ਮੈਂ ਜਿੱਥੇ ਤੇ ਮਰਜ਼ੀ ਖਰੀਦ ਲਵਾਂ। ਇਹ ਫਿਰ ਕਾਨੂੰਨ ਬਣਿਆ ਵਾ ਵੀ ਨਾ 1 ਰੁਪਈਆ ਵੱਧ ਨਾ 1 ਰੁਪਈਆ ਘੱਟ। ਇਸੇ ਲਈ ਅਸੀਂ ਸਾਡੀ ਮੰਗ ਹੈ ਵੀ MSP guarantee ਕਾਨੂੰਨ ਆ ਜਿਹੜਾ ਇਹ ਬਣਾਇਆ ਜਾਵੇ।
ਬਹੁਤ ਸਾਰੀਆਂ ਚਰਚਾਵਾਂ ਵਿੱਚ ਇਹ ਵੀ ਹੋਈਆਂ ਸੀ, ਕਹਿੰਦੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ, ਕਹਿੰਦੇ ਧਰਨਾ ਵੀ ਖਤਮ ਹੋ ਜਾਣਾ।
ਨਹੀਂ ਨਹੀਂ, ਬਿਲਕੁਲ ਨਹੀਂ ਹੋਣਾ ਜੀ ਧਰਨਾ, ਇਹ ਭੁਲੇਖੇ ਕੱਢ ਦੇਣ ਸਾਰੀਆਂ ਗੱਲਾਂ ਚੋਂ।
ਮਤਲਬ ਭੁਲੇਖਾ ਇਹ ਸਾਰਿਆਂ ਦਾ?
ਭੁਲੇਖਾ ਜੀ, ਭੁਲੇਖਾ, ਬਿਲਕੁਲ ਭੁਲੇਖਾ। ਉੱਥੇ ਤਾਂ ਲਿਸਟਾਂ ਬਣੀਆਂ ਪਈਆਂ ਜੀ, ਉੱਥੇ ਲਿਸਟਾਂ ਬਣੀਆਂ ਪਈਆਂ ਬੜੇ ਬੜੇ ਆਗੂਆਂ ਦੀਆਂ, ਵੱਡੇ ਆਗੂਆਂ ਦੀਆਂ, ਉਹ ਸਾਰੇ ਨਾਮ ਲਿਖਾਈ ਬੈਠੇ ਆ ਆਪਣਾ ਵੀ ਉਹਦੇ ਬਾਅਦ ਅਸੀਂ ਆਉਂਗੇ, ਉਸੇ ਬਾਅਦ ਅਸੀਂ ਆਉਂਗੇ, ਨਾਮ ਲਿਖਾਏ ਵੇ ਉੱਥੇ ਤਾਂ। ਆਮ ਲੋਕ ਵੀ ਲਿਖਾ ਰਹੇ ਆ, ਆਮ ਲੋਕ ਵੀ ਲਿਖਾ ਰਹੇ ਆ ਉੱਥੇ ਦਾ ਨਾਮ, ਉੱਥੇ ਲਿਸਟਾਂ ਬਣੀਆਂ ਪਈਆਂ। ਇਹ ਧਰਨਾ ਜਿਹੜਾ ਇਹ ਜਾਰੀ ਰਹਿਣਾ ਜਿੰਨਾ ਚਿਰ ਸਾਡੀ ਲੜਾਈ ਜਿੱਤੀ ਨਹੀਂ ਜਾਂਦੀ ਹੈਗੀ, ਇਹ ਧਰਨਾ ਇੱਕਣੀ ਜਾਰੀ ਰਹੂਗਾ। ਇਹ ਕੋਈ ਭੁਲੇਖਾ ਕੱਢਦੇ ਮਨ ਵਿੱਚ। ਤੇ ਹੁਣ ਖਾਸੇ ਸਾਡੇ ਕਿਸਾਨ, ਕਈ ਜਥੇਬੰਦੀਆਂ ਦੇ ਕਿਸਾਨ ਉੱਥੇ ਪਹੁੰਚ ਰਹੇ ਆ ਖਨੌਰੀ ਬਾਰਡਰ ਤੇ, ਇੱਕ ਆਪਣੇ ਜੰਗਵੀਰ ਚੌਹਾਨ ਜੀ ਨੇ, ਉਹ ਆਪਣੀ ਜਥੇਬੰਦੀ ਲੈ ਕੇ ਉੱਥੇ ਪਹੁੰਚ ਗਏ, ਉਹ ਵੀ ਪਹੁੰਚ ਗਏ ਨੇ, ਉਹਦੇ ਦਿਮਾਗ ਵਿੱਚ ਗੱਲ ਆ ਗਈ ਉਹਨਾਂ ਦੇ, ਉਹ ਕਿਸਾਨ ਕਹਿੰਦੇ ਸਾਨੂੰ ਹਾਂ ਬਿਲਕੁਲ ਜਾਣਾ ਚਾਹੀਦਾ। ਹੋਰ ਵੀ ਸਾਰੇ ਹੌਲੀ ਹੌਲੀ ਜਥੇਬੰਦੀਆਂ ਉਸ ਪਾਸੇ ਨੂੰ ਜਾ ਰਹੀਆਂ ਨੇ। ਵਾਹਿਗੁਰੂ ਕਿਰਪਾ ਕਰੇ।
ਇਹ ਇਕੱਲਾ ਕਿਸਾਨਾਂ ਦਾ ਹੀ ਫਰਜ਼ ਨਹੀਂ ਬਣਦਾ, ਸਗੋਂ ਪੂਰੇ ਪੰਜਾਬ ਦਾ ਬਣਦਾ।
ਪੂਰੇ ਪੰਜਾਬ ਦੇ, ਪੂਰੇ ਦੇਸ਼ ਦਾ ਜੀ, ਇਹ ਪੂਰੇ ਭਾਰਤ ਦੇ ਦੇਸ਼ ਦਾ ਫਰਜ਼ ਬਣਦਾ ਇਹ, ਹਰ ਇੱਕ ਜਨ ਜਨ ਦਾ, ਮੈਂ ਪਹਿਲਾਂ ਵੀ ਗੱਲ ਕਰੀ ਹੈ, ਜਨ ਜਨ ਦਾ ਫਰਜ਼ ਬਣਦਾ ਹੈ।
ਹਾਂਜੀ, ਜੀ। ਹੂੰ ਹੂੰ
ਇਹ ਲੜਾਈ ਤਾਂ ਹੀ ਜਲਦੀ ਜਿੱਤੀ ਜਾਊਗੀ ਜੇ ਪਹਿਲਾਂ ਮੰਗਣ ਜਨ ਜਨ ਜਿੱਕਣਾ ਪਹਿਲਾਂ ਸਭ ਨੇ ਸਾਥ ਦਿੱਤਾ, ਇਸੇ ਤਰ੍ਹਾਂ ਹੁਣ ਇੱਕ ਬੰਦਾ, ਭੈਣ ਹੈ ਚਾਹੇ ਭਾਈ ਹੈ ਸਾਡਾ, ਚਾਹੇ ਮਾਤਾ ਹੈ, ਚਾਹੇ ਬਜ਼ੁਰਗ ਹੈ, ਉਹ ਇਸੇ ਤਰ੍ਹਾਂ ਸਾਰੇ ਸਾਥ ਦੇਣ, ਜਲਦੀ ਲੜਾਈ ਜਿੱਤੀ ਜਾਊਗੀ।
ਹੂੰ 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 ਹੂੰ
ਸਰਕਾਰ ਨੂੰ ਪਤਾ ਨਹੀਂ ਕਿਆ ਦਿੱਕਤ ਆਉਂਦੀ ਹੈ MSP guarantee ਕਾਨੂੰਨ ਬਣਾਉਣ 'ਚ, ਸਰਕਾਰ ਦੱਸੇ ਤਾਂ ਸਹੀ, ਕਿਸਾਨਾਂ ਨਾਲ ਬੈਠ ਕੇ ਮੀਟਿੰਗ ਕਰੇ, ਟੇਬਲ ਟਾਕ ਉੱਤੇ ਆ ਜਾਵੇ।
ਹੂੰ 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 ਹੂੰ।
ਪਹਿਲਾਂ ਟੇਬਲ ਟਾਕ ਉੱਤੇ ਭਜਾਏ ਆ।
ਨਹੀਂ, ਮੈਂ ਤੁਹਾਡੀ ਸਵਾਲ ਵਿੱਚ ਰੋਕਣ ਲੱਗੀ ਹਾਂ। ਤੁਸੀਂ ਕਿਹਾ ਕਿ ਟੇਬਲ ਟਾਕ ਸਾਡੇ ਨਾਲ ਕਰੇ। ਹੁਣ ਬੀਜੇਪੀ ਨੇ ਜਥੇਦਾਰ ਸਾਹਿਬ ਨੂੰ ਜਿਹੜੀ ਕਿ ਚਿੱਠੀ ਲਿਖੀ, ਉਹ ਕਹਿੰਦੇ ਕਿ ਸਾਡੇ ਤਾਂ ਕਿਸਾਨਾਂ ਦੇ ਲਈ ਦਰਵਾਜ਼ੇ ਖੁੱਲੇ ਨੇ।
ਬੁਲਾਉਣ ਕਿਸਾਨਾਂ ਨੂੰ, ਕਿਹਨੇ ਕਹੀ ਜੀ ਇਹ ਗੱਲ? ਇਹ ਸਾਨੂੰ ਤਾਂ ਪਤਾ ਨਹੀਂ ਹੈਗਾ ਕਿਹਨੇ ਕਹੀ ਹੈ।
ਬੀਜੇਪੀ ਦੇ ਕੱਲ ਕਿਸਾਨ ਵਿੰਗ ਜਥੇਦਾਰ ਦੇ ਨਾਲ ਮੀਟਿੰਗ ਕਰਨ ਗਏ, ਮਾਫ ਕਰਨਾ, ਚਿੱਠੀ ਲਿਖੀ ਉਹਨਾਂ ਦੇ ਵੱਲੋਂ ਲਿਖੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਡੱਲੇਵਾਲ ਸਾਹਿਬ ਦੇ ਵੱਲੋਂ ਜੋ ਮਰਨ ਵਰਤ ਰੱਖਿਆ ਗਿਆ ਉਸ ਨੂੰ ਤੁੜਾਇਆ ਜਾਵੇ।
ਨਹੀਂ, ਦੇਖੋ ਮੀਟਿੰਗ ਤਾਂ ਕਰਨ ਪਹਿਲਾਂ ਬੈਠ ਕੇ, ਜਿਹੜੇ ਸਾਡੇ ਮੰਗਾਂ ਨੇ ਉਹਨਾਂ ਪਰ ਤਾਂ ਪਹਿਲਾਂ ਆ ਜਾਣ, ਉਹ ਬੈਠ ਕੇ ਗੱਲ ਤਾਂ ਕਰਨ ਨਾ ਉਹ ਵੀ ਆਓ ਭਾਈ।
ਹੂੰ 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 ਜੀ।
ਜਥੇਦਾਰ ਸਾਹਿਬ ਕੋਲ ਤਾਂ ਚਲੇ ਗਏ ਇਹ ਕਹਿਣ, ਪਰ ਕਿਸਾਨਾਂ ਨੂੰ ਨਹੀਂ ਕਹਿ ਰਹੇ ਹੈਗੇ ਵੀ ਆਓ ਤੁਹਾਨੂੰ ਅਸੀਂ ਸਮਾਂ ਦੇ ਦਿੱਤਾ, ਚਾਹੇ ਹੁਣ ਸਮਾਂ ਦੇ ਦੇਣ ਕਿਸਾਨਾਂ ਨੂੰ ਤਾਂ ਜੀ, ਕਿਸਾਨ ਫਟਾਫਟ ਜਾਣਗੇ ਦਿੱਲੀ, ਦੂਰ ਥੋੜ੍ਹੋ ਹੈ, ਚਾਹੇ ਚੰਡੀਗੜ੍ਹ ਆ ਜਾਣ ਜਾਂ ਖਨੌਰੀ ਬਾਰਡਰ ਆ ਜਾਣ, ਉੱਥੇ ਬੈਠ ਕੇ ਕਰ ਲੈਣ ਗੱਲ।
ਹੂੰ ਹੂੰ
ਪਰਲੇ ਪਾਸੇ ਇਹਨਾਂ ਦੀ ਫੋਰਸ ਲੱਗੀ ਉਹ ਹੈ, ਕਿਸਾਨ ਉੱਥੇ ਬੈਠ ਕੇ ਮੀਟਿੰਗ ਕਰ ਲੈਣਗੇ ਜੇ ਸੱਚੇ ਆ। ਪਰ ਨਹੀਂ, ਇਹ ਰਾਜਨੀਤੀ ਕਰ ਰਹੇ ਆ ਸਾਰੀ। ਇਹ ਕਹਿੰਦੇ ਸਾਡਾ ਕਿਸਾਨ ਦਾ ਹਿੱਸਾ ਹੀ ਨਹੀਂ ਹੈਗਾ।
ਜੀ।
ਜਿਹੜਾ ਅੰਨਦਾਤਾ ਹੈ, ਢਿੱਡ ਭਰ ਰਿਹਾ ਪੂਰੇ ਦੇਸ਼ ਦਾ, ਇਹਨਾਂ ਨੂੰ ਭੁਲੇਖਾ ਹੈ।
ਜੀ।
ਮੈਂ ਤਾਂ ਕਿਸਾਨਾਂ ਨੂੰ ਇਹ ਕਹਿਣਾ, ਭਾਰਤ ਦਿਆਂ ਨੂੰ, ਕਿ ਭਾਈ ਇੱਕ ਗੱਲਾਂ ਆਪਣਾ ਅਨਾਜ ਬੀਜਣਾ ਬੰਦ ਕਰ ਦਿਓ, ਇਹਨਾਂ ਦੀ ਸੁਰਤ ਟਿਕਾਣੇ ਆ ਜਾਊਗੀ। ਇਹ ਭੁਲੇਖਾ ਛੱਡ ਦੇਣ ਇਹ ਵੀ ਹਾਂ ਇਹ ਸਾਡਾ ਅਸੀਂ ਸਾਰ ਲੂੰਗੀ, ਸਾਡੇ ਕੋਲ ਤਾਂ ਹੈਗਾ ਭੰਡਾਰ ਨੇ, ਭੰਡਾਰ ਹੈ, ਕੋਈ ਭੰਡਾਰ ਨਹੀਂ ਰਹਿਣਾ ਹੈਗਾ। ਸਮਾਂ ਤੇ ਇਹ ਲੋਕਾਂ ਨੂੰ ਨਾ, ਸਾਡੇ ਜਿਹੜੇ ਭਾਰਤ ਦੇ ਲੋਕ ਆ, ਉਹਨਾਂ ਨੂੰ ਮੰਗਤੇ ਬਣਾਉਂਦੇ ਆ ਇਹ ਫਰੀ ਦੇ ਕੇ। ਫਰੀ ਦਾ ਕਿਆ ਮਤਲਬ ਹੈ ਜੀ? ਉਹਦੇ ਪਰ ਆਪਾਂ ਖਰਚਾ ਕਰ ਰਹੇ ਹਾਂ, ਖਰਚਾ ਹੋ ਰਿਹਾ ਨਾ, ਉਹਨੂੰ ਪੈਸੇ ਦਾ ਚੀਜ਼ ਦਾ, ਉਹਨੂੰ ਹਰ ਇੱਕ ਚੀਜ਼ ਪੈਸੇ ਦੀ ਦੇਣੀ ਚਾਹੀਦੀ ਆ। ਅਸੀਂ ਸਵਾਮੀਨਾਥ ਰਿਪੋਰਟ ਦੀ ਗੱਲ ਕੀਤੀ ਹੈ। ਜਦ ਸਾਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਹੁੰਦੇ ਤੇ ਆਪਣੇ ਮਹਾਰਾਸ਼ਟਰ ਦੇ ਵਿੱਚ ਕਈ ਖਾਸੇ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ ਸੀ, 60-70 ਕਿਸਾਨਾਂ ਨੇ ਇਕੱਠੀ ਉਹ। ਫਿਰ ਉਹ ਕਹਿੰਦੇ ਕੀ ਕਾਰਨ ਹੋਇਆ ਇਹ? ਫਿਰ ਜੋ ਸਵਾਮੀਨਾਥ ਡਾਕਟਰ ਸਾਹਿਬ ਤੇ ਜੋ ਉਹਨਾਂ ਦੀ ਡੈਥ ਹੋ ਚੁੱਕੀ ਹੈ ਪਿਛਲੇ ਸਾਲ, ਉਹਨਾਂ ਰਿਪੋਰਟ ਸੌਂਪੀ ਗਈ ਸੀ ਬਣਾਉਣੇ ਖਾਤਰ। ਉਹਨਾਂ ਨੇ 5 ਸਾਲ ਬਾਅਦ ਉਹ ਰਿਪੋਰਟ ਦਿੱਤੀ ਸੀ ਇਹ ਬਣਾ ਕੇ, ਜਿਹੜੀ ਅਸੀਂ ਮੰਗ ਕਰ ਰਹੇ ਹਾਂ। ਸਾਡੇ ਪ੍ਰਧਾਨ ਮੰਤਰੀ ਸਾਹਿਬ ਜੀ, ਮੋਦੀ ਸਾਹਿਬ ਜੀ, ਇਹਨਾਂ ਨੇ 2014 'ਚ ਵਾਅਦਾ ਕਰਿਆ ਤਾ, ਲਿਖ ਕੇ ਦਿੱਤਾ ਵਾ ਕਿਸਾਨਾਂ ਨੂੰ ਵੀ ਸਾਡੀ ਸਰਕਾਰ ਬਣਾਓ, ਅਸੀਂ MSP guarantee ਕਾਨੂੰਨ ਬਣਾਵਾਂਗੇ, ਸਵਾਮੀਨਾਥ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਮੁਕਤੀ ਕਰਾਂਗੇ। ਇਹ ਇਹਨਾਂ ਨੇ ਵਾਅਦੇ ਕਰੇ ਤੇ ਇਹ।
ਫਿਰ ਉਹ ਹੁਣ ਵਾਅਦੇ ਤੋਂ ਕਿਉਂ ਮੁੱਕਰ ਗਏ? ਜਾਂ ਵੋਟਾਂ ਦਾ ਲਾਲਚ ਸੀ?
ਇਹ ਤਾਂ ਉਹੀ ਨਹੀਂ, ਇਹ ਹਾਂ ਵੋਟਾਂ ਦਾ ਲਾਲਚ ਬਿਲਕੁਲ ਤਾਂ ਜੀ, ਜਿਹੜੇ ਵਾਅਦੇ ਤੇ ਮੁੱਕਰੇ ਆ, ਬੈਠ ਕੇ ਗੱਲ ਕਰ ਲੈਣ ਉਹ, ਜੇ ਨਹੀਂ ਮੁੱਕਰੇ ਹੈਗੇ ਸਾਹਮਣੇ ਬੈਠਣਾ ਸਹੀ, ਅੱਖਾਂ 'ਚ ਅੱਖਾਂ ਦਾ ਮਿਲਾਉਣ ਨਾ। ਲੋਕਾਂ ਦਾ ਮੂਰਖ ਬਣਾਈ ਸਾਡੇ ਆ। ਸਾਡੇ ਭਾਰਤ ਦੇ ਦੇਸ਼ ਵਿੱਚ ਤਾਂ ਸਾਡੇ ਮੂਰਖੇ ਲੋਕ ਲੱਗਦੇ ਆ ਜਿਹੜੇ ਉਹਨਾਂ ਦੀ ਗੱਲ ਮੰਨ ਲੈਂਦੇ ਆ।